ਕੀ ਲੱਖੇ ਲੱਗਦਾ ਸੀ ਇੰਨੀ ਘੱਟ ਵੋਟ ਪਊਗੀ ਜਾਂ ਉਮੀਦ ਇਸ ਤੋਂ ਵੱਧ ਸੀ ਜਾਂ ਜਿੱਤ ਦੀ ਉਮੀਦ ਸੀ?
ਬਹੁਤ ਉਮੀਦ ਸੀ ਬਾਈ। ਜਿਵੇਂ ਮੈਂ ਪਿੰਡਾਂ ਜਾਂਦਾ ਸੀ ਨਾ, ਜਿਹੜੇ ਵੀ ਪਿੰਡ 'ਚ ਮੈਂ ਗਿਆ, ਸਾਢੇ ਛੇ ਸੌ ਪਿੰਡ ਸਾਰਾ ਮੈਂ ਕੱਲਾ ਕੱਲਾ ਪਿੰਡ ਗਿਆ, ਪੰਜ ਛੇ ਮਹੀਨੇ ਲਗਾਤਾਰ ਗਿੱਟੇ ਸੁੱਜ, ਢਿੱਡ ਸੁੱਜ, ਗਲ ਸੁੱਜ, ਮਤਲਬ ਕਿ ਰੁਕੇ ਨਹੀਂ ਯਾਰ ਮੈਂ ਦਿਨ ਰਾਤ ਹਨਾ, ਨਾ ਮੈਂ ਧੁੱਪ ਨਾ ਛਾਂ ਨਾ ਭੁੱਖ ਨਾ ਤੇ ਹਨਾ, ਲੱਗੇ ਰਿਹਾ। ਇੱਕ ਤਾਂ ਹੁੰਦਾ ਵੀ ਯਾਰ ਬੰਦੇ ਨੇ ਕੋਈ ਐਮਪੀ ਬਣ ਕੇ ਕੋਈ ਲਾਹਾ ਖੱਟਣਾ ਹੈ, ਜੋ ਕੁਝ ਪ੍ਰਾਪਤ ਕਰਨਾ, ਕੋਈ ਪੈਸੇ ਕਮਾਉਣੇ ਆ, ਕੁਝ ਹੋਰ ਕਰਨਾ ਹਨਾ। ਤਾਂ ਮੇਰੇ ਅੰਦਰ ਯਾਰ ਇੱਕ ਇਹ ਸੀਗਾ ਵੀ ਯਾਰ ਜੇ ਮੈਂ ਜਿੱਤਦਾ ਹਾਂ, ਲੋਕ ਮੈਨੂੰ ਜਿਤਾਉਂਦੇ ਨੇ, ਤਾਂ ਜਿਹੜੀਆਂ ਗੱਲਾਂ ਮੈਂ ਆਮ ਕਰਦਾ ਇੱਥੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਰਾਜਧਾਨੀ ਬੋਲੀਆਂ ਨੂੰ ਲੈ ਕੇ, ਡੈਮਾਂ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ, ਨਸ਼ਿਆਂ ਦੇ ਖਿਲਾਫ, ਬੋਲੀ ਲਈ, ਮੈਂ ਕੀ ਲੱਖੇ ਨੇ ਬੋਲੀ ਖਾਤਰ ਲੱਖੇ ਦਾ ਲੜਨਾ ਲੋਕਾਂ ਨੂੰ ਚੰਗਾ ਨਹੀਂ ਲੱਗਿਆ? ਕੀ ਲੱਖਾ ਕਿਸਾਨੀ ਲਈ ਲੜਿਆ, ਲੋਕਾਂ ਨੇ ਉਹਨਾਂ ਨੇ ਵੀ ਨਹੀਂ ਸਾਥ ਦਿੱਤਾ, ਉਹ ਵੀ ਪਿੱਛੇ ਹਟ ਗਏ, ਉਹ ਵੀ ਕੋਈ ਬਾਦਲਾਂ ਨਾਲ ਕਾਂਗਰਸ ਨਾਲ ਚੜ ਗਿਆ। ਜਿਹੜੇ ਲੋਕ ਪਿੰਡਾਂ 'ਚ ਪਿੱਟਦੇ ਹੁੰਦੇ ਸੀਗੇ, ਬਿਲਕਦੀਆਂ ਸੀ ਮਾਵਾਂ, ਸਾਡੇ ਪੁੱਤ ਚਿੱਟੇ ਨਾਲ ਮਰ ਗਏ ਬਚਾ ਦਿਓ, ਸਾਡੇ ਚਿੱਟਾ ਵਾਧੂ ਆ, ਉਹ ਵੀ ਲੋਕ ਯਾਰ ਚਾਰ ਚਾਰ ਪੰਜ ਪੰਜ ਵਜੇ ਤੱਕ ਉਡੀਕਦੇ ਰਹੇ ਕਿ ਉਹ ਸਾਨੂੰ ਪੈਸੇ ਦੇਣ ਆਊਗਾ, ਵੋਟ ਪਾਉਣ ਜਾਵਾਂਗੇ ਹਨਾ। ਜਿਹੜੇ ਕਿਹੜਾ ਮੁੱਦਾ, ਜਿਹੜਾ ਮੁੱਦਾ ਮੁੱਦੇ ਦੇ ਉੱਤੇ ਲੱਖਾ ਲੜਿਆ ਨਹੀਂ, ਲੱਖਾ ਖੜਿਆ ਨਹੀਂ। ਤੂੰ ਇੱਥੋਂ ਤੱਕ ਦੇਖ ਲਾ ਵੀ ਅਹ ਮੇਰੇ ਨਾਲ ਇਸ ਤਰ੍ਹਾਂ ਵੀ ਹੋਇਆ, ਇੱਕ ਬੰਦੇ ਦਾ ਮੈਂ ਸਰਪੰਚ ਦਾ ਸਤਾਈ ਲੱਖ ਰੁਪਇਆ ਕਢਾ ਕੇ ਦਿੱਤਾ ਏਜੰਟਾਂ ਤੋਂ, ਠੱਗਾਂ ਤੋਂ, ਉਹ ਵੀ ਬੰਦਾ ਬਾਦਲ ਨਾਲ ਚੜ ਗਿਆ। ਇੱਕ ਬੰਦਾ ਮੇਰੇ ਕੋਲ ਮੌਕੇ ਤੇ ਆਇਆ ਵੋਟਾਂ 'ਚ ਹਨਾ, ਕਹਿੰਦਾ ਬਾਈ ਮੇਰਾ ਮੋਗੇ ਏਜੰਟ ਪੈਸੇ ਦੱਬੀ ਬੈਠਾ। ਮੈਂ ਇੱਥੇ ਚੋਟੀਆਂ ਪਿੰਡ ਸੀਗਾ, ਮੈਂ ਫੋਨ ਕੀਤਾ ਨਾਲ ਦੀ ਨਾਲ ਮੋਗੇ ਦਾ ਏਜੰਟ ਸੀਗਾ, ਉਹਨੇ ਬਾਈ ਲੱਖ ਰੁਪਇਆ ਵਾਪਸ ਕੀਤਾ ਹਨਾ।
ਬਾਈ ਲੱਖ।
ਹਾਂ, ਉਹ ਵੀ ਉਹ ਵੀ ਬੰਦੇ ਮੈਨੂੰ ਵੋਟ ਨਹੀਂ ਪਾਈ। ਇੱਕ ਬੰਦਾ ਮੈਂ ਉਹ ਦੇਖਿਆ ਜਿਹਦੇ ਜਿਹੜੇ ਬੰਦੇ ਦਾ ਮੈਂ ਕਿਸੇ ਕੁੜੀ ਦਾ ਮਸਲਾ ਸੀਗਾ, ਉਹ ਗੰਗਾ ਪਿੰਡ ਤੋਂ, ਗੰਗਾ ਪਿੰਡ ਦੀਆਂ ਮੈਂ ਦੋ ਘਟਨਾਵਾਂ ਸੁਣਾਉਣਾ।
ਹੂੰ
ਇੱਕ ਬੰਦੇ ਦੀ ਮੈਂ ਜ਼ਮੀਨ ਵਹਾ ਕੇ ਦਿੱਤੀ, ਕੋਈ ਬਦਮਾਸ਼ ਬੰਦੇ ਸੀਗੇ, ਉਹ ਦੱਬੀ ਬੈਠੇ ਸੀਗੇ ਹਨਾ, ਛੱਡਦੇ ਨਹੀਂ ਸੀਗੇ, ਉਹ ਜ਼ਮੀਨ ਦਾ ਉਹਨੂੰ ਮੈਂ ਹੱਕ ਦਵਾਇਆ, ਉਹ ਵੀ ਉਲਟ ਭੁਗਤਿਆ। ਇੱਕ ਇੱਥੇ ਮੈਂ ਮੇਰੇ ਪਿੰਡ ਦਾ ਮਸਲਾ ਹੋ ਗਿਆ, ਮੇਰੇ ਪਿੰਡ ਇੱਥੇ ਭੈਣੀ, ਆਹ ਇੱਧਰ ਮਾੜੀ, ਇਹ ਕੋਠੇ, ਹਿੰਮਤਪੁਰ, ਇਹ ਪੰਜ ਪਿੰਡ ਸੀ। ਮੇਰੇ ਪਿੰਡੋਂ ਨਾ ਬਾਈ ਪੈਪ ਪੈ ਕੇ ਗਈ ਹੈ ਨਹਿਰ ਚੋਂ, ਮੋਗਾ ਲੱਗ ਕੇ ਗਿਆ, ਚਾਰ ਫੁੱਟ ਪੈਪ ਸੀਗੀ ਚੌੜੀ। ਇਹ ਪੰਜਾਂ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਆ ਗਈਆਂ, ਕਹਿੰਦੇ ਵੀ ਪੈਪ ਪਾਉਣੀ ਹੈ। ਮੇਰਾ ਸਾਰਾ ਪਿੰਡ ਇੱਕ ਪਾਸੇ, ਮੈਂ ਇਕੱਲਾ ਇੱਕ ਪਾਸੇ। ਮੈਂ ਸਾਰੇ ਪਿੰਡ ਦੇ ਉਲਟ ਜਾ ਕੇ ਪੈਪ ਪਵਾਈ। ਨਹਿਰ ਨਹੀਂ ਪਾਣੀ ਲੱਗਣਾ ਚਾਹੀਦਾ ਨਹਿਰ ਨੂੰ, ਨੌ ਹਜ਼ਾਰ ਕਿੱਲੇ ਨੂੰ ਪਾਣੀ ਲੱਗਣਾ ਜਾ ਕੇ, ਆਪਾਂ ਨੂੰ ਦੱਸਣਾ, ਮੈਂ ਚਾਹੁੰਦਾ ਵੀ ਨਹਿਰ ਦਾ ਪਾਣੀ ਲਾਉਣ ਲੋਕ। ਉਹ ਸਾਰਾ ਪਿੰਡ ਇੱਕ ਪਾਸੇ ਖੜ ਗਿਆ, ਇੱਥੇ ਠਾਣੋ ਠਾਣੀਆਂ ਵੀ ਹੋ ਗਈਆਂ ਗੱਲਾਂ। ਤਾਂ ਮੈਂ ਇੱਥੇ ਮੇਰੇ ਮੇਰਾ ਖੇਤ ਵੀ ਤਾਂ ਨਹਿਰ ਨਾਲ ਲੱਗਦਾ, ਮੈਂ ਲੋਕਾਂ ਨੂੰ ਕਿਹਾ, ਪਿੰਡ ਪੰਜੇ ਪਿੰਡਾਂ ਨੂੰ ਕਿਹਾ, ਮੈਂ ਯਾਰ ਤੁਸੀਂ ਮੇਰੇ ਖੇਤ ਵੀ ਦੀ ਪੈਪ ਪਾਓ ਯਾਰ।
ਤੁਸੀਂ ਇੱਥੋਂ ਦੀ ਲੰਘਾ ਕੇ ਲਿਜਾਓ। ਮੈਂ ਕਿਹਾ ਮੈਂ ਮਹਿਲਾਂ ਇੱਥੋਂ ਪੱਟੋ, ਜੇਸੀਬੀ ਆਪਣੇ ਖੇਤ 'ਚ ਲਵਾ ਕੇ ਆ। ਮੇਰੇ ਸਕੇ, ਮੇਰੇ ਤਾਏ ਦੇ ਪੁੱਤ, ਮੇਰੇ ਚਾਚੇ ਦੇ ਪੁੱਤ ਸਾਰੇ ਮੇਰੇ ਨਾਲ ਗੁੱਸੇ ਵੀ ਤੂੰ ਕੱਲਾ। ਮੈਂ ਕਿਹਾ ਨਹੀਂ ਯਾਰ। ਉਹ ਮੈਂ ਭੈਣੀ ਪਿੰਡ ਗਿਆ, ਉਹੀ ਜਿਹੜੀਆਂ ਪੰਚਾਇਤਾਂ, ਮੇਰਾ ਭੈਣੀ ਇੱਕ ਪਾਸੇ ਇਕੱਠ, ਮੈਂ ਖੂਹ ਤੇ ਬੋਲਾਂ, ਪਰਲੇ ਪਾਸੇ ਦਾਣਾ ਮੰਡੀ 'ਚ ਬੀਬਾ ਹਰਸਿਮਰਤ ਬੋਲੇ, ਉਹ ਸਾਰੇ ਹਰਸਿਮਰਤ ਕੋਲੇ ਫਿਰਨ। ਮੈਂ ਕਿਹਾ ਤੁਸੀਂ ਆਏ ਨਹੀਂ, ਉਹ ਯਾਰ ਇੱਥੇ ਬੀਬਾ ਆ ਗਈ। ਇਹੋ ਜਿਹੇ ਲੋਕ ਨੇ ਯਾਰ। ਆ ਇੱਥੇ ਰੁੜਕੀ ਪਿੰਡ ਬੰਨ ਟੁੱਟਿਆ, ਘੱਗਰ ਟੁੱਟਿਆ ਹਨਾ। ਮੈਂ ਘੱਟੋ ਘੱਟ ਮੇਰੇ ਜ਼ਿਆਦਾ ਲੋਕਾਂ ਨੂੰ ਦਿੱਤਾ, ਮੇਰਾ ਕਿਹੜਾ ਪੈਸਾ ਸੀਗਾ, ਲੋਕਾਂ ਨੇ ਉੱਥੇ ਸੱਤਰ ਪਝੱਤਰ ਲੱਖ ਰੁਪਇਆ ਤੇਲ ਫੂਕਿਆ। ਮੈਂ ਬਾਈ ਦਿਨ ਲਗਾਤਾਰ ਉੱਥੇ ਰਿਹਾ, ਹਜ਼ਾਰਾਂ ਟਰੈਕਟਰ ਉੱਥੇ ਚੱਲਿਆ। ਜਿਹੜੇ ਉਹ ਬੰਦੇ ਵੀਹ ਪੱਚੀ ਸਾਲ ਨਹੀਂ ਸੀ ਆਪਣੇ ਵਾਹਣਾਂ ਦੇ ਵਿੱਚੋਂ ਪੰਜ ਪੰਜ ਸੱਤ ਸੱਤ ਫੁੱਟ ਬਰੇਤੀ ਚੜ੍ਹ ਗਈ ਚੱਕ ਸਕਦੇ ਸੀਗੇ, ਉਹ ਮੈਂ ਬਾਈ ਦਿਨ ਲਾ ਕੇ ਚੱਕ ਕੇ ਆਇਆ। ਉਹਨਾਂ ਲੋਕਾਂ ਨੇ ਵੀ ਮੌਕੇ ਤੇ, ਮੈਂ ਤਾਂ ਕਹਿੰਦਾ ਉਹ ਜਿਹੇ ਪਿੰਡ ਤੇ ਦੂਜੇ ਪਿੰਡ, ਮੈਂ ਤਾਂ ਪਾਰਟੀ ਬੂਥ ਵੀ ਨਹੀਂ ਲੱਗਣਾ ਚਾਹੀਦਾ, ਤੇ ਉਹਨਾਂ ਪਿੰਡਾਂ ਦੇ ਵਿੱਚ ਮੈਨੂੰ ਦੋ ਢਾਈ ਸੌ ਵੋਟ ਪੈਂਦੀ ਆ। ਜਾਣੇ ਐ ਮੰਨ ਕੇ ਚੱਲੋ ਨਾ ਤਾਂ ਲੋਕਾਂ ਨੇ ਮੇਰੇ ਮੁੱਦਿਆਂ ਨੂੰ ਸਮਝਿਆ ਵੀ ਲੱਖਾ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਖਾਤਰ ਲੜ ਰਿਹਾ, ਇਹ ਪੰਜਾਬ ਦੀ ਹੋਂਦ ਦਾ ਤੇ ਉਹਨੂੰ ਬਚਾਉਣ ਖਾਤਰ ਲੜ ਰਿਹਾ। ਲੱਖਾ ਬੋਲੀ ਲਈ, ਇਤਿਹਾਸ ਲਈ, ਪਾਣੀ ਲਈ, ਪ੍ਰਵਾਸ ਦੇ ਖਿਲਾਫ, ਬਾਹਰਲਿਆਂ ਨੂੰ ਨੌਕਰੀਆਂ ਦੇ ਖਿਲਾਫ, ਬਾਹਰਲਿਆਂ ਦੇ ਕਬਜ਼ਿਆਂ ਦੇ ਖਿਲਾਫ ਲੜ ਰਿਹਾ। ਮੈਂ ਇੱਥੋਂ ਤੱਕ ਯਾਰ ਮੈਨੂੰ ਦਸ ਨੋਟਸ ਕੱਢੇ ਚੋਣ ਕਮਿਸ਼ਨਰ ਨੇ, ਕਾਹਦੇ ਵੀ ਤੂੰ ਭਈਆਂ ਦੇ ਖਿਲਾਫ ਬੋਲਦਾ, ਤੂੰ ਲੋਕਾਂ ਨੂੰ ਭੜਕਾਉਣਾ। ਮੈਂ ਇਹੀ ਗੱਲ ਕਰਦਾ ਸੀ ਵੀ ਨਹੀਂ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਉਹ ਵੀ ਬੰਦੇ ਕਿੱਧਰ ਨੂੰ ਤੁਰ ਗਏ ਯਾਰ। ਮੈਂ ਇਸ ਕਰਕੇ ਮੇਰਾ ਮਨ ਦੁਖੀ ਹੋਇਆ। ਮੈਂ ਕਿਹਾ ਨਹੀਂ ਯਾਰ, ਵੀ ਇੱਕ ਹੁੰਦਾ ਨਾ, ਇੱਕ ਤਾਂ ਹੁੰਦਾ ਬੰਦਾ ਚਲੋ ਯਾਰ ਠੀਕ ਹੈ, ਪਾਰਟੀਆਂ ਵਾਲੇ ਹੁੰਦੇ ਆ, ਜਿੱਤ ਗਏ ਹਾਰ ਗਏ, ਉਹਨੂੰ ਬੜਾ ਫਰਕ ਨਹੀਂ ਪੈਂਦਾ ਹਨਾ। ਇੱਕ ਹੁੰਦਾ ਯਾਰ ਮੇਰੇ ਅੰਦਰ ਜਨੂਨ ਆ ਹਨਾ, ਜਨੂਨ ਵੀ ਆ, ਹੌਸਲਾ ਵੀ ਆ, ਅੰਦਰ ਭਾਵਨਾ ਵੀ ਆ, ਦਰਦ ਵੀ ਆ, ਬੰਦਾ ਲੜਨਾ ਚਾਹੁੰਦਾ, ਕੁਛ ਕਰਨਾ ਚਾਹੁੰਦਾ ਪੰਜਾਬ ਲਈ। ਤੁਸੀਂ ਕਿੱਥੇ ਖੜੇ ਹੋ ਯਾਰ ਲੋਕ, ਕਿੱਥੇ ਖੜੇ ਹੋ? ਚੱਲ ਧੰਨਵਾਦ ਉਹਨਾਂ ਚੁਰਾਸੀ ਹਜ਼ਾਰ ਬੰਦਿਆਂ ਦਾ ਜਿਹੜੇ ਖੜ ਗਏ, ਤੇ ਜਿਹੜੇ ਜਿਹੜੇ ਇਕੱਠ ਕਰਦੇ ਸੀਗੇ ਆ ਕੇ ਪੰਜ ਪੰਜ ਸੱਤ ਸੱਤ ਬੰਦਾ ਮੈਨੂੰ ਸੁਣਨ ਆਉਂਦਾ ਸੀਗਾ ਵੋਟਾਂ ਤੋਂ ਪੰਦਰਾਂ ਵੀਹ ਪੰਜਾਹ।
ਕੀ ਫਿਰ ਉਹ ਲੱਖੇ ਦੀ ਸ਼ਕਲ ਦੇਖਣ ਹੀ ਆਉਂਦੇ ਸੀ, ਗੱਲਾਂ ਸੁਣਨ ਹੀ ਆਉਂਦੇ ਸੀ, ਅਸਰ ਕਿਸੇ ਨੇ ਨਹੀਂ ਕੀਤਾ?
ਪਤਾ ਨਹੀਂ। ਦੇਖੋ ਮੈਂ ਮੈਨੂੰ ਇੱਥੋਂ ਤੱਕ ਵੀ ਫਿਕਰ ਸੀਗਾ ਲੋਕਾਂ ਦਾ ਹਨਾ, ਨਹੀਂ ਇਹ ਗੱਲਾਂ ਕੌਣ ਕਰਦਾ। ਮੈਂ ਆਮ ਪਿੰਡਾਂ 'ਚ ਪ੍ਰਚਾਰ ਕਰਦਾ, ਹਰ ਪਿੰਡ 'ਚ ਮੈਂ ਪ੍ਰਚਾਰ ਕਰਦਾ ਵੀ ਯਾਰ ਤੁਸੀਂ ਅਚਾਰ ਨਾ ਪਾਓ, ਮੱਕੀ ਦਾ ਦੁੱਧ ਖਰਾਬ ਹੋਣ ਲੱਗ ਗਏ, ਪਸ਼ੂ ਖਰਾਬ ਹੋਣ ਲੱਗ ਗਏ, ਤੁਹਾਡੀਆਂ ਸਿਹਤਾਂ ਤੇ ਅਸਰ ਪੈ ਗਿਆ, ਤੁਸੀਂ ਅੱਜ ਜ਼ਹਿਰਾਂ ਵਰਤਣੀਆਂ ਛੱਡ ਦਿਓ ਯਾਰ, ਤੁਸੀਂ ਕਿਹੜਾ ਖਾਣਾ ਪੀਣਾ ਖਾਣਾ, ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ, ਆਪਣੇ ਬੱਚਿਆਂ ਨੂੰ ਇੱਧਰ ਜੋੜੋ, ਇੱਧਰ- ਇਹ ਇਹੋ ਜਿਹੀਆਂ ਗੱਲਾਂ ਕੌਣ ਕਰਦਾ ਵੋਟਾਂ 'ਚ? ਮੇਰਾ ਹਰ ਪਿੰਡ 'ਚ ਘੰਟਾ ਸਵਾ ਘੰਟੇ ਦਾ ਪ੍ਰਚਾਰ ਹੁੰਦਾ ਸੀ। ਮੈਂ ਇਹੀ ਸਿੱਖਿਆ ਦਿੰਦਾ ਸੀ ਵੀ ਨਹੀਂ ਯਾਰ, ਅਸੀਂ ਪਾਣੀ ਕਿਵੇਂ ਬਚਾਉਣਾ, ਬੋਲੀ ਕਿਵੇਂ ਬਚਾਉਣੀ ਹੈ, ਇਤਿਹਾਸ ਕਿਵੇਂ ਸਾਂਭਣਾ, ਆਪਣੀਆਂ ਆਉਣ ਵਾਲੀਆਂ ਨਸਲਾਂ ਕਿਵੇਂ ਬਚਾਉਣੀਆਂ, ਜ਼ਮੀਨਾਂ ਆਪਾਂ ਨਾ ਵੇਚ ਵੇਚ ਭੱਜੋ, ਇੱਥੇ ਆਪਣਾ ਜਿਹੜਾ ਕੰਮਕਾਰ ਦੇਣਾ ਆਪਣੇ ਮਜ਼ਦੂਰਾਂ ਨੂੰ ਦਿਓ, ਕਿੰਨੇ ਬੰਦੇ ਗੁਰੂ ਘਰ ਇਕੱਠੇ ਕਰੋ, ਸਿਵੇ ਇਕੱਠੇ ਕਰੋ। ਯਾਰ ਮੈਂ ਤਾਂ ਸਵਾ ਸਵਾ ਘੰਟਾ ਐ ਮੱਥਾ ਮਾਰਦਾ ਸੀ ਵੀ ਯਾਰ ਨਹੀਂ ਯਾਰ ਲੋਕਾਂ ਨੂੰ ਆਪਾਂ ਪੰਜਾਬ ਨੂੰ ਬਚਾਉਣ ਦੀ ਲੋੜ ਆ। ਲੋਕਾਂ ਨੇ ਕੋਈ ਮੁੱਦਾ ਹੀ ਨਹੀਂ ਸਮਝਿਆ ਬਾਈ। ਲੋਕਾਂ ਨੇ ਦੇਖਿਆ ਕੋਈ ਲੀਡਰ, ਹੁਣ ਲੋਕ ਕੀ ਦੇਖਦੇ ਆ, ਲੀਡਰ ਭੋਗ ਤੇ ਆ ਗਿਆ, ਵਿਆਹ ਤੇ ਆ ਗਿਆ, ਹੱਥ ਮਿਲਾ ਕੇ ਮਿਲ ਗਿਆ, ਬਸ ਕੋਈ ਨਿੱਜੀ ਕੰਮ ਕਰਤਾ, ਮਾੜਾ ਮੋਟਾ ਵੋਟ ਪਾ ਦਿੰਦੇ ਨੇ ਯਾਰ। ਮੁੱਦੇ ਦਾ ਲੋਕਾਂ ਦੇ ਧਿਆਨ 'ਚ ਨਹੀਂ ਯਾਰ, ਮੁੱਦਿਆਂ ਦਾ ਵੋਟ ਹੀ ਨਹੀਂ ਪਈ। ਇਹ ਤਾਂ ਪਹਿਲਾਂ ਹੀ ਆ, ਲੋਕ ਮੁੱਦਿਆਂ ਤੋਂ ਪਹਿਲਾਂ ਹੀ ਬਿਲਕਦੇ ਆ, ਲੋਕ ਕਲਪਦੇ ਆ, ਮਾਰੇ ਗਏ, ਪੱਟੇ ਗਏ, ਵੋਟਾਂ ਵੇਲੇ ਆ ਕੇ ਕਿਹੜੇ ਮੁੱਦੇ।
ਇਸ ਇਸ ਵਾਰ ਤਾਂ ਕਹਿੰਦੇ ਕਿ ਪੰਥ ਦੀ ਹਵਾ ਚੱਲੀ ਸੀ, ਕੀ ਪੰਥ ਦੀ ਹਵਾ ਬਠਿੰਡੇ 'ਚ ਨਹੀਂ ਆਈ? ਬੀਬੀ ਖਾਲੜਾ ਨੇ ਤੁਹਾਡੇ ਲਈ ਪ੍ਰਚਾਰ ਕੀਤਾ, ਸਰਬਜੀਤ ਦੀ ਧਰਮ ਪਤਨੀ ਵੀ ਇੱਥੇ ਆ ਕੇ ਪ੍ਰਚਾਰ ਕਰਦੇ ਰਹੇ, ਤੇ ਕੀ ਉਸ ਚੀਜ਼ ਦਾ ਲੋਕਾਂ ਤੇ ਅਸਰ ਨਹੀਂ ਹੋਇਆ?
ਉਹ ਬਾਈ ਤੈਨੂੰ ਮੈਂ ਦੱਸਦਾ ਜੀ, ਪੰਥ ਦੀ ਲਹਿਰ ਦੀ ਗੱਲ ਕਰਦੇ ਆ ਯਾਰ, ਮੈਨੂੰ ਦੱਸ ਬਾਈ ਯਾਰ, ਠੀਕ ਆ ਦੋ ਹਲਕਿਆਂ ਦੇ ਵਿੱਚ ਪੰਥ ਦੀ ਲਹਿਰ ਚੱਲ ਗਈ, ਠੀਕ ਆ ਮਾਹੌਲ ਬਣ ਗਿਆ ਯਾਰ, ਹਨਾ। ਮੈਨੂੰ ਦੱਸ ਬਾਈ, ਸੱਤ ਸੀਟਾਂ ਦਿੱਤੀਆਂ ਕਾਂਗਰਸ ਨੂੰ ਲੋਕਾਂ ਨੇ।
ਹੂੰ
ਉਹ ਕਾਂਗਰਸ ਜਿਹੜੀ ਉਹ ਦਿਨ ਚੁਰਾਸੀ ਦੇ ਉਹੀ ਜੂਨ ਦਾ ਮਹੀਨਾ, ਜਿਹੜਾ ਇੱਕ ਜੂਨ ਤੋਂ ਛੇ ਜੂਨ ਤੱਕ ਜੋ ਸਾਡਾ ਘਾਣ ਹੋਇਆ, ਘੱਲੂਘਾਰਾ ਹੋਇਆ, ਉਹਨਾਂ ਦਿਨਾਂ ਦੇ ਵਿੱਚ ਆ ਕੇ ਸੱਤ ਸੀਟਾਂ ਦੇ ਦੇਣੀਆਂ ਕਾਂਗਰਸ ਨੂੰ, ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ? ਅੱਛਾ, ਉੱਥੇ ਮੈਂ ਹੈਰਾਨ ਆ ਉਹਨਾਂ ਲੋਕਾਂ ਤੇ, ਰਾਜਾ ਵੜਿੰਗ ਲੁਧਿਆਣੇ ਜਿੱਦੇ ਵੋਟਾਂ ਪੈਂਦੀਆਂ ਇੱਕ ਬੂਥ ਤੇ ਜਾਂਦਾ, ਸਾਰੇ ਪੰਦਰਾਂ ਵੀਹ ਬੰਦੇ, ਮੈਂ ਵੀਡੀਓ ਦੇਖ ਰਿਹਾ ਸੀ, ਪੰਦਰਾਂ ਵੀਹ ਬੰਦੇ ਗੁਰਸਿੱਖ ਬੰਦੇ ਨੇ, ਮੂੰਹ ਤੇ ਦਾੜੇ ਨੇ, ਸਾਰੇ ਰਾਜਾ ਵੜਿੰਗ ਜੀ ਜਿੰਦਾਬਾਦ, ਕਾਂਗਰਸ ਜੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ। ਇਹ ਇਹ ਪੰਥ ਵਾਲਾ ਯਾਰ, ਇੱਥੇ ਯਾਰ ਬਠਿੰਡੇ ਤੋਂ ਹਰਸਿਮਰਤ ਜਿੱਤ ਗਈ, ਲੋਕਾਂ ਦੇ ਬੇਅਦਬੀਆਂ, ਗੋਲੀ ਕਾਂਡ, ਬਹਿਬਲ ਵਾਲੇ, ਹੋਰ ਜੋ ਧੱਕੇ ਭੁੱਲ ਗਏ ਯਾਰ। ਆ ਆ ਆ ਕੁਛ ਆ ਇਹਨਾਂ ਦੇ ਪੱਲੇ ਆ ਯਾਰ। ਕੀ ਇਹਨਾਂ ਨੂੰ ਕਹੇਗਾ ਹੁਣ ਤੂੰ? ਇਹ ਵੀ ਕਹਿਣਗੇ ਤੂੰ ਹਰ ਗਿਆ, ਤੂੰ ਤਾਂ ਲਾਂਭੇ ਦਿੰਨਾ। ਉਹ ਲਾਂਭੇ ਨਹੀਂ ਯਾਰ, ਮੈਨੂੰ ਤਾਂ ਤੁਸੀਂ ਹਰਾ ਤਾ ਠੀਕ ਆ ਯਾਰ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ ਹੋਰ ਹਰਾ ਦੋਗੇ ਕਿਸੇ ਨੂੰ ਹੋਰ ਤੁਸੀਂ, ਪਰ ਤੁਸੀਂ ਨੁਕਸਾਨ ਜਿਹੜਾ ਕਰਾ ਰਹੇ ਹੋ ਨਾ, ਇਹਦੇ ਬਾਰੇ ਤੁਸੀਂ ਸੋਚਿਆ ਨਹੀਂ ਹੋਣਾ ਵੀ ਤੁਸੀਂ ਕਿੱਡਾ ਵੱਡਾ ਆਉਣ ਵਾਲੇ ਸਮੇਂ ਤੁਹਾਡਾ ਨੁਕਸਾਨ ਹੋਣਾ, ਤੁਹਾਡੀਆਂ ਨਸਲਾਂ ਦਾ, ਤੁਹਾਡਾ ਤੁਹਾਡੀ ਵਿਰਾਸਤ ਦਾ ਕੀ ਕੁਛ ਤੁਹਾਡਾ ਦਾਅ ਤੇ ਲੱਗਾ, ਤੁਹਾਨੂੰ ਐਂ ਨਹੀਂ ਪਤਾ ਯਾਰ। ਗਰਜਾਂ ਪਿੱਛੇ, ਨਿੱਜ ਪਿੱਛੇ ਭੱਜੇ ਫਿਰਦੇ ਹੋ, ਕਿਸੇ ਦੇ ਕਹੇ ਕਹਾਏ ਵੋਟ ਪਾਤੀ, ਫਲਾਣੇ ਰਿਸ਼ਤੇਦਾਰ ਨੇ ਆਏ ਕਹਿਤਾ, ਕਿਸੇ ਦੇ ਮਗਰ ਲਾ ਕੇ ਵੋਟ ਪਾਤੀ, ਕਿਸੇ ਨੇ ਵਿਕ ਕੇ ਵੋਟ ਪਾਤੀ, ਹਨਾ, ਅਸੀਂ ਧੜਿਆਂ 'ਚ ਵੰਡ ਕੇ ਵੋਟ ਪਾਤੀ ਫਸ ਕੇ ਵੀ ਅਸੀਂ ਤਾਂ ਇੰਨੇ ਸਾਲ ਦੇ ਅਕਾਲੀ ਇੰਨੇ ਸਾਲ ਦੇ ਕਾਂਗਰਸੀ ਹਾਂ। ਯਾਰ ਤੁਸੀਂ ਕਦੋਂ ਸਮਝੋਗੇ ਯਾਰ, ਕਦੋਂ ਸਮਝੋਗੇ ਇਹਨਾਂ ਗੱਲਾਂ ਨੂੰ? ਇਸ ਕਰਕੇ ਬਾਈ ਦੁੱਖ ਆਇਆ ਯਾਰ ਵੀ ਸਾਲਾ ਮੈਂ
ਇਹਨਾਂ ਚੀਜ਼ਾਂ ਤੋਂ ਥੱਕੇਗਾ ਤਾਂ ਨਹੀਂ Lakha Sidhana? ਘਰੇ ਟਿਕ ਕੇ ਤਾਂ ਨਹੀਂ ਬੈਠੂਗਾ?
ਨਾ ਨਾ ਬਾਈ,
ਕੀ ਲੋਕਾਂ ਦੀ ਲੜਾਈ ਦੁਬਾਰਾ ਲੜਨ ਲਈ ਤਿਆਰ ਰਹੇਗਾ?
ਦੇਖ ਬਾਈ ਗੱਲ ਤੈਨੂੰ ਮੈਂ ਦੱਸਦਾ, ਆਪਾਂ ਨੂੰ ਤਾਂ ਧਰਤੀ ਨਾਲ ਇਸ਼ਕ ਹੈ ਯਾਰ, ਨਿਬੜ ਗਈ ਗੱਲ। ਆਪਾਂ ਤਾਂ ਮੈਂ ਮੈਂ ਤਾਂ ਇਹ ਪ੍ਰਚਾਰ 'ਚ ਵੀ ਕਹਿੰਦਾ ਰਿਹਾ, ਬਹੁਤ ਚੈਨਲਾਂ ਤੇ ਵੀ ਕਿਹਾ ਵੀ ਜਿੱਦੇ ਲੱਖੇ ਦੀ ਐਂ ਵੀ ਲੋੜ ਪੈ ਗਈ ਵੀ ਲੈ ਲੱਖਾ ਸਿਆਂ ਅੱਜ ਤੇਰੀ ਲੋੜ ਆ, ਤੇਰਾ ਖੂਨ ਜੇ ਤੂੰ ਬਹਾਏਗਾ ਤਾਂ ਗੱਲ ਬਣਦੀ ਆ, ਉਦੋਂ ਬਹਾ ਦਿਆਂਗੇ ਬਾਈ। ਆਪਾਂ ਤਾਂ ਇੱਥੋਂ ਤੱਕ ਵੀ ਤਲੇ ਖੜੇ ਆ ਯਾਰ ਵੀ ਨਹੀਂ ਯਾਰ ਕਿਸੇ ਵੀ ਤਰੀਕੇ ਨਾਲ। ਮੈਂ ਹੁਣ ਮੈਂ ਜਿਹੜੀਆਂ ਗੱਲਾਂ ਤੇ ਮੈਂ ਜ਼ੋਰ ਲਾਉਣਾ, ਮੈਂ ਲੋਕਾਂ ਨੂੰ ਇੰਨਾ ਵੀ ਕਿਹਾ ਪਿੰਡਾਂ, ਮੈਨੂੰ ਪਤਾ ਇਹਨਾਂ ਗੱਲਾਂ ਦਾ ਕਿ ਲੋਕਾਂ ਨੇ ਮੈਨੂੰ ਇਹਨਾਂ ਗੱਲਾਂ ਦੇ ਮਸਲੇ 'ਚ ਵੋਟ ਨਹੀਂ ਪਾਈ। ਹੁਣ ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦਿੰਦਾ। ਇੱਕ ਉਦਾਹਰਨ ਮੈਂ ਇੱਕ ਪਿੰਡ 'ਚ ਜਾ ਕੇ ਪੁੱਛਦਾ ਲੋਕਾਂ ਨੂੰ ਵੀ ਬਦਲਾਅ ਆ ਗਿਆ, ਇੱਕ ਬਾਪੂ ਕਹਿੰਦਾ ਸ਼ੇਰਾ ਬਦਲਾਅ ਆ ਗਿਆ, ਇੱਥੇ ਲਾਈਟ ਆਮ ਕਰਤੀ ਭਗਵੰਤ ਮਾਨ ਨੇ। ਮੈਂ ਬਾਪੂ ਤੇਰਾ ਪਾਣੀ ਮੁੱਕ ਜੂ ਧਰਤੀ ਹੇਠੋਂ, ਤੇਰੀਆਂ ਆਉਣ ਵਾਲੀਆਂ ਨਸਲਾਂ ਇੱਥੇ ਮਰਨਗੀਆਂ ਬਿਨਾਂ ਪਾਣੀ ਤੋਂ।
ਉਹ ਮੈਨੂੰ ਪਤਾ ਉਹਨਾਂ ਲੋਕਾਂ ਨੇ ਮੈਨੂੰ ਵੋਟ ਨਹੀਂ ਪਾਈ ਹੋਣੀ ਜਿਨ੍ਹਾਂ ਨੂੰ ਮੈਂ ਇਹ ਕਿਹਾ ਜਾ ਕੇ ਵੀ ਉਹ ਨਹਿਰੀ ਪਾਣੀ ਦੀ ਮੰਗ ਕਰੋ, ਥੱਲੋਂ ਪਾਣੀ ਨਾ ਕੱਢੋ, ਓਏ ਤੁਹਾਡਾ ਪਾਣੀ ਖੋਹ ਕੇ ਦੂਜੇ ਸੂਬਿਆਂ ਨੂੰ ਦੇਤਾ, ਓਏ ਤੁਹਾਨੂੰ ਇੱਧਰ ਚਾਟ ਤੇ ਲਾਤਾ, ਮੁਫਤ ਦੀ ਬਿਜਲੀ ਕਰਤੀ। ਮੈਂ ਇਹ ਵੀ ਕਿਹਾ ਲੋਕਾਂ ਨੂੰ ਵੀ ਤੁਸੀਂ ਓਏ ਕਣਕ ਦੇ ਨਾੜ ਨੂੰ ਅੱਗ ਨਾ ਲਾਓ, ਓਏ ਤੁਸੀਂ ਕਣਕ ਦੇ ਨਾੜ ਨੂੰ ਅੱਗ ਲਾਈ, ਤੁਸੀਂ ਦਰਖਤ ਫੂਕੇ, ਤੁਸੀਂ ਧਰਤੀ ਦਾ ਕਣ ਮਚਾਇਆ, ਤੁਸੀਂ ਕਿੰਨੇ ਉੱਥੇ ਜੀਵ ਜੰਤੂ, ਕਿੰਨੇ ਪੰਛੀ ਮਚਾਤੇ ਓਏ। ਮੈਂ ਇਹ ਵੀ ਕਿਹਾ, ਮੈਨੂੰ ਪਤਾ ਉਹਨਾਂ ਲੋਕਾਂ ਨੇ ਵੀ ਮੈਨੂੰ ਵੋਟ ਨਹੀਂ ਪਾਈ ਜਿਹੜੇ ਅੱਗਾਂ ਲਾਉਂਦੇ ਆ। ਮੈਂ ਇੱਥੋਂ ਤੱਕ ਕਿਹਾ ਜਿਹੜੇ ਗਰੀਬ ਭਾਈਚਾਰੇ ਦੇ ਲੋਕ ਸੀ, ਮੈਂ ਕਿਹਾ ਠੂਠਾ ਫੜ ਕੇ ਭੀਖ ਨਾ ਮੰਗੋ, ਮੰਗਤੇ ਨਾ ਮੰਗੋ, ਰੁਜ਼ਗਾਰ ਮੰਗੋ, ਨੌਕਰੀਆਂ ਮੰਗੋ, ਸਿੱਖਿਆ ਮੰਗੋ, ਸਿਹਤ ਮੰਗੋ, ਹਸਪਤਾਲ ਮੰਗੋ, ਓਏ ਬਿਨਾਂ ਇਲਾਜ ਤੋਂ ਮਰ ਜਾਂਦੇ ਓ, ਨਾ ਪੰਜ ਪੰਜ ਚਾਰ ਚਾਰ ਸੌ ਰੁਪਏ ਪਿੱਛੇ ਵੋਟਾਂ ਨੂੰ ਵੇਚੋ, ਨਾ ਆਟੇ ਦਾਲਾਂ ਪਿੱਛੇ ਤੁਰੇ ਫਿਰੋ। ਮੈਨੂੰ ਉਹਨਾਂ ਨੇ ਵੀ ਵੋਟ ਨਹੀਂ ਪਾਈ। ਇਹ ਮੈਨੂੰ ਸਾਰੇ ਤਰ੍ਹਾਂ ਨੇ ਵੋਟ ਨਹੀਂ ਪਾਈ ਜਿਹੜਿਆਂ ਨੂੰ ਐਂ ਲੱਗਦਾ ਸੀ ਵੀ ਇਹ ਜੇ ਬੰਦਾ ਕਾਮਯਾਬ ਹੋ ਗਿਆ ਸਾਡੇ ਮੋਟਰਾਂ ਦੇ ਬਿੱਲ ਨਾ ਲਾ ਦੇ, ਸਾਡੇ ਆਟੇ ਦਾਲ ਨਾ ਬੰਦ ਕਰ ਦੇ। ਉਹ ਮੈਂ ਤਾਂ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਨਹੀਂ, ਉਹ ਉੱਥੇ ਹੀ ਫਸੇ ਹੋਏ ਨੇ ਲੋਕ।
ਕੀ ਤੁਹਾਡੇ ਕੋਲ ਫਿਰ ਕੀ ਤੁਹਾਡੇ ਕੋਲ ਫਿਰ ਸਿਆਸੀ ਦਾਅ ਨਹੀਂ ਸੀ ਦੂਜੇ ਕੈਂਡੀਡੇਟ ਦੀ ਤਰ੍ਹਾਂ ਵੀ ਗੁੰਮਰਾਹ ਕਰਕੇ ਇੱਕ ਵਾਰੀ ਵੋਟ ਮੰਗੋ ਵੀ ਜਿੱਤਾਓ ਤਾਂ ਸਹੀ, ਇੱਕ ਵਾਰੀ ਫਿਰ ਵੇਖਾਂਗੇ ਜੋ ਕੁਛ ਕਰਨਾ?
ਹਾਂ, ਉਹ ਕਰਕੇ ਬਈ, ਉਹ ਕਰਕੇ ਕਾਂਡ ਹੁਣ ਮਾਰਨਗੇ ਚੀਕਾਂ ਲੋਕ, ਲੈ ਲਓ ਨਜ਼ਾਰਾ। ਮੈਂ ਦੇਖੂੰਗਾ ਕਿੰਨਿਆਂ ਕੁ ਨੂੰ ਜਿੰਨਾ ਨਾਲ ਉੱਥੇ ਹਰਸਿਮਰਤ ਖੜੂਗੀ ਆ ਕੇ, ਜਾਂ ਜਿਹੜੇ ਮੈਨੂੰ, ਮੈਂ ਇੰਨਾ ਵੀ ਕਿਹਾ ਸੀਗਾ, ਮੈਂ ਕਿਹਾ ਜੇ ਤੁਸੀਂ ਜਿਤਾਤਾ ਨਾ ਮੈਨੂੰ, ਡਾਂਗ ਲੈ ਕੇ ਤੁਹਾਡੇ ਪਿੰਡ ਚ ਆ ਕੇ ਰੋਕ ਚਿੱਟਾ ਰੋਕ ਕੇ ਜਾਊਂਗਾ, ਡਾਂਗ ਲੈ ਕੇ ਬੈਠੂੰਗਾ। ਹੁਣ ਮੈਂ ਦੇਖੂੰਗਾ ਕਿੰਨੀਆਂ ਕੁ ਡਾਂਗਾਂ ਲੈ ਕੇ ਹਰਸਿਮਰਤ ਬਹਿੰਦੀ ਆ ਲੋਕਾਂ ਨਾਲ ਤੇ ਕਿੰਨੇ ਕੁ ਮਾਵਾਂ ਦੇ ਪੁੱਤ ਬਚਾਉਂਦੀ ਆ ਤੇ ਕਿੰਨਾ ਕੁ ਪੰਜਾਬ ਦਾ ਭਲਾ ਕਰ।
ਜੇ ਇਹ ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਹਾਡੇ ਕੋਲੇ ਕੱਲ ਨੂੰ ਕੋਈ ਪਿੰਡ ਆਉਂਦਾ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ, ਕੀ ਫਿਰ Lakha Sidhana ਜਾਊਗਾ ਜਾਂ ਫਿਰ ਚੁੱਪ ਕਰਕੇ ਬੈਠੂਗਾ ਕਿ ਬੀਬਾ ਨੂੰ ਸੱਦੋ?
ਫਿਰ ਮੈਂ ਕਹੂੰਗਾ ਬਾਈ ਸੱਦੋ, ਜਿਨ੍ਹਾਂ ਨੂੰ ਵੋਟ ਪਾਈ ਆ ਸੱਦੋ, ਉਹਨਾਂ ਨੂੰ ਦੇਖੋ ਝੱਟ ਤੁਸੀਂ ਇੱਕ ਵਾਰੀ ਦੇਖ ਤਾਂ ਲਓ।
ਹੂੰ ਹੂੰ
ਸਾਡੇ ਤਾਂ ਤੁਸੀਂ ਅੰਦਰ ਕਦਰ ਹੀ ਨਹੀਂ ਪਾਈ ਇੰਨਾ ਇੰਨਾ। ਅੱਛਾ, ਮੈਂ ਹੈਰਾਨ ਆ, ਪੰਜ ਸੌ ਬੰਦਾ ਬੈਠਾ ਹੁੰਦਾ ਸੀ ਸੁਣਨ ਵਾਲਾ ਮੈਨੂੰ, ਉਹ ਪੰਜ ਸੌ ਦਾ ਪੰਜ ਸੌ ਬੰਦਾ ਮੈਂ ਘੰਟਾ ਸਵਾ ਘੰਟਾ ਪ੍ਰਚਾਰ ਕਰਦਾ ਇੱਕ ਪਿੰਡ 'ਚ, ਤਾਂ ਘੰਟਾ ਸਵਾ ਘੰਟੇ 'ਚ ਪੰਜ ਸੱਤ ਸੌ ਬੰਦਾ ਕਹਿੰਦਾ ਗੱਲਾਂ ਤੇਰੀਆਂ ਜਮਾਂ ਲੱਖ ਰੁਪਏ ਦੀਆਂ। ਉਹ ਗੱਲਾਂ ਸੁਣਨ ਵਾਲੇ ਉੱਥੇ ਆ ਸਿਰ ਮਾਰਨ ਵਾਲੇ ਆ ਵੀ ਹਾਂ ਗੱਲਾਂ ਬਹੁਤ ਚੰਗੀਆਂ, ਬਾਹਾਂ ਖੜੀਆਂ ਕਰਕੇ ਵੱਡੇ ਵੱਡੇ ਤਾਹਾਂ ਨੂੰ ਨਾਅਰੇ ਮਾਰਨ ਵਾਲੇ, ਉਹ ਕਿੱਥੇ ਗਏ ਯਾਰ? ਵੋਟਾਂ ਪਾਉਣ ਵਾਲੇ ਕਿੱਧਰ ਨੂੰ ਮੁੜ ਗਏ ਯਾਰ ਉਹ?
ਹੂੰ
ਤੇ ਕਿਉਂ ਪਿੱਟਦੇ ਹੋ ਫਿਰ? ਕਾਹਦੇ ਲਈ ਚੀਕਾਂ ਕਿਉਂ ਮਾਰਦੇ ਹੋ ਵੀ ਚਿੱਟੇ ਨਾਲ ਜਵਾਨੀ ਮਰ ਗਈ, ਬੇਅਦਬੀਆਂ ਹੋ ਗਈਆਂ, ਪੰਜਾਬ ਮਰ ਚੱਲਿਆ, ਘਾਣ ਹੋ ਗਿਆ, ਪ੍ਰਵਾਸ ਹੋ ਗਿਆ, ਭੰਗਾਂ ਦੇ ਕਬਜ਼ੇ ਹੋ ਗਏ, ਆਹ ਹੋ ਗਿਆ, ਬੇਰੁਜ਼ਗਾਰੀ ਵੱਧ ਗਈ, ਰਿਸ਼ਵਤ ਵੱਧ ਗਈ, ਕਿਉਂ ਚੀਕਾਂ ਮਾਰਦੇ ਹੋ?
ਹੂੰ
ਵੋਟਾਂ ਤੁਸੀਂ ਐਂ ਪਾਉਣੀਆਂ, ਬੰਦਾ ਤੁਸੀਂ ਦੇਖ ਕੇ ਨਹੀਂ ਵੋਟ ਪਾਉਂਦੇ ਵੀ ਕਿਹੜਾ ਬੰਦਾ ਕਿਹਨੂੰ ਜਿਤਾਉਣਾ ਕਿਹਨੂੰ ਹਰਾਉਣਾ। ਦੁੱਖ ਇਸ ਗੱਲ ਦਾ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਤੁਹਾਡੇ ਬਾਰਡਰਾਂ ਤੇ ਬੈਠਿਆਂ ਨੇ, ਬੈਠਿਆਂ ਦੇ ਤੇਰਾਂ ਮਹੀਨੇ ਪਹਿਲਾਂ ਬਿਠਾ ਕੇ ਰੱਖੇ, ਸੱਤ ਸੌ ਬੰਦਾ ਤੁਹਾਡਾ ਪਹਿਲਾਂ ਮਾਰਤਾ, ਹੁਣ ਤੁਹਾਡੇ ਗੋਲੀਆਂ ਮਾਰ ਕੇ ਡਾਂਗਾਂ ਮਾਰੀਆਂ, ਤੁਸੀਂ ਤਾਂ ਉਹ ਤੋਂ ਵੀ ਪਿੱਛੇ ਕਰਤਾ ਯਾਰ।
ਹੂੰ
ਹਰਸਿਮਰਤ ਨੂੰ ਜਿਹੜੀ ਪਰਮਪਾਲ ਕੌਰ ਹੈ ਬੀਬੀ ਇੱਥੋਂ ਆਪਣੀ ਬੀਜੇਪੀ ਵਾਲੀ, ਉਹ ਵੀ ਉਹ ਵੀ ਇੱਕ ਲੱਖ ਪੰਜ ਛੇ ਹਜ਼ਾਰ ਵੋਟ ਲੈ ਗਈ।
ਬੀਜੇਪੀ ਤੋਂ। ਹੂੰ ਹੂੰ।
ਤੂੰ ਤੂੰ ਉਹਨੂੰ ਮੈਂ ਉਹੀ ਪੁੱਛਦਾ ਨਾ ਵੀ ਉਹ ਕਿਸਾਨ ਕਿੱਥੇ ਨੇ ਯਾਰ, ਉਹ ਕਿੱਥੇ ਗਏ ਕਿਸਾਨ ਜਿਹੜੇ ਜਿਹੜੇ ਉੱਥੇ ਸ਼ੰਭੂ ਦੇ ਖਨੌਰੀ ਏਡੇ ਏਡੇ ਇਕੱਠਾਂ ਦੇ ਵਿੱਚ ਮੈਂ ਨਾਲ ਖੜਦਾ ਰਿਹਾ ਜਾ ਕੇ, ਕਿੱਥੇ ਗਏ ਨੇ? ਬਾਤ ਨਹੀਂ ਪੁੱਛੀ।
ਹੂੰ।
ਅੱਜ ਉਹ ਅਕਾਲੀਆਂ ਝੰਡੇ ਚੱਕੀ ਫਿਰਦੇ ਸੀ, ਕੋਈ ਕਾਂਗਰਸਾਂ ਚੱਕੀ ਫਿਰਦੇ ਸੀ।
ਜਿਹੜਾ ਪੰਜਾਬ ਦਾ ਓਵਰਆਲ ਰਿਜ਼ਲਟ ਆਇਆ, ਲੱਖਾ ਸੰਤੁਸ਼ਟ ਹੈ ਵੀ ਰਿਜ਼ਲਟ ਠੀਕ ਆ ਗਿਆ, ਪੰਜਾਬ ਦੇ ਵੋਟਰਾਂ ਨੇ ਸਹੀ ਫੈਸਲਾ ਕੀਤਾ, ਜੇ ਬਠਿੰਡੇ ਵਾਲੀ ਸੀਟ ਛੱਡ ਕੇ ਇੱਕ ਦੂਜਿਆਂ ਦੇ ਬਾਹਰਾਂ ਤੇ ਝਾਤੀ ਮਾਰ ਲਗੇ ਤਾਂ?
ਬਾਕੀ ਬਾਈ ਇੱਕ ਤਾਂ ਇਹ ਹੈਗਾ ਵੀ ਦੇਖੋ ਜਿੱਥੇ ਜਿੱਤਦੀ ਹੈ ਕਾਂਗਰਸ,
ਹੂੰ।
ਮਾਨ ਸਾਹਿਬ ਵਾਲਾ ਜਿਹੜਾ ਸੀਗਾ ਮਤਲਬ ਕਿ ਇਹ ਬਹੁਤ ਮਤਲਬ ਕਿ ਇੱਥੇ ਲੋਕਾਂ ਨੇ ਸਹੀ ਨਹੀਂ ਕੀਤਾ ਸੰਗਰੂਰ ਦੇ ਉੱਤੇ। ਚਲੋ ਮੈਂ ਕਹਿੰਦਾ ਯਾਰ ਸੰਗਰੂਰ ਆ ਆਪਣਾ ਬਾਈ, ਸੰਗਰੂਰ ਦੇ ਵਿੱਚ ਮਾਨ ਸਾਹਿਬ ਨੂੰ ਤੁਸੀਂ ਨਹੀਂ ਜਿਤਾਉਣਾ ਸੀਗਾ, ਉਹ ਖਹਿਰੇ ਜਿਤਾ ਦਿੰਦੇ।
ਹੂੰ। ਇੱਕ ਤਰਫਾ ਤਾਂ ਕਰਦੇ।
ਚਲੋ ਤੁਹਾਨੂੰ ਨਹੀਂ ਲੱਗਿਆ ਵੀ ਦੋ ਬੰਦੇ ਤੁਹਾਡੇ ਕੋਲ ਸੀਗੇ ਯਾਰ, ਵੀ ਚਲੋ ਇੱਕ ਬੰਦਾ ਇਹ ਸਾਡੀ ਕੌਮ ਦੀ, ਸਾਡੇ ਪੰਥ ਦੀ, ਸਾਡੇ ਪੰਜਾਬ ਦੀ ਗੱਲ ਕਰਨ ਵਾਲਾ, ਦੂਜਾ ਬੰਦਾ ਖਹਿਰਾ ਹੈ।
ਹੂੰ। ਹੂੰ।
ਜੇ ਤੁਸੀਂ ਮੰਨ ਲਓ ਮੀਤ ਨੂੰ, ਤੁਸੀਂ ਮੀਤ ਨੂੰ ਅੰਦਰੋਂ ਡੂਢ ਲੱਖ ਵੋਟ ਦੇ ਮੀਤ ਨੂੰ ਜਿਤਾਤਾ,
ਹੂੰ।
ਜਿਹੜੇ ਕਹਿੰਦੇ ਸੰਗਰੂਰ ਵਾਲੇ ਬਦਲਾਅ ਵਾਲੇ ਆ, ਹੈਂ ਕੋਈ।
ਹੂੰ।
ਮੈਂ ਮੈਂ ਸਿਰਫ ਲੋਕਾਂ ਨੂੰ ਇੰਨਾ ਜਾਣਨਾ ਚਾਹੁੰਦਾ ਲੋਕਾਂ ਤੋਂ ਕਿ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਤੁਸੀਂ ਤੁਸੀਂ ਵੋਟਾਂ ਕਿਹੜੇ ਮੁੱਦੇ ਨੂੰ ਮੁੱਖ ਰੱਖ ਕੇ ਪਾਈਆਂ ਨੇ? ਤੁਸੀਂ ਵੋਟਾਂ ਬਿਜਲੀ ਤੁਹਾਡੀ ਆਮ ਕਰਤੀ, ਤੁਹਾਡੀਆਂ ਯੂਨਿਟਾਂ ਮਾਫ ਕਰਤੀਆਂ, ਇਹ ਮੁੱਦਾ ਮੁੱਖ ਰੱਖਿਆ ਤੁਸੀਂ।
ਹੂੰ।
ਚਿੱਟਾ ਤੁਹਾਡੇ ਲਈ ਮੁੱਦਾ ਨਹੀਂ ਆ। ਹੁਣ ਚੀਕਾਂ ਨਾ ਮਾਰੋ ਵੀ ਸਾਡੇ ਮੁੰਡੇ ਮਰੀ ਜਾਂਦੇ ਆ। ਹੁਣ ਠੀਕ ਆ ਤੁਸੀਂ ਜਿਤਾਏ ਆ, ਫਿਰ ਤੁਸੀਂ ਹੁਣ ਚੀਕਾਂ ਕਾਹਦੇ ਲਈ ਮਾਰਦੇ? ਫਿਰ ਕਿਉਂ ਮਾਰੋਗੇ ਚੀਕਾਂ? ਕਿਉਂ ਕਿਸੇ ਨੂੰ ਦੋਸ਼ੀ ਠਹਿਰਾਓਗੇ? ਤੁਸੀਂ ਤੁਸੀਂ ਆਪ ਲੋਕ ਹੋ।
ਹੂੰ।
ਬਾਕੀ ਦੂਜੇ ਥਾਵਾਂ ਤੇ ਆਪਾਂ ਗੱਲ ਕਰ ਲੈਂਦੇ ਹਾਂ ਜਿੱਥੋਂ ਕਾਂਗਰਸ ਜਿੱਤਦੀ ਹੈ, ਉੱਥੇ ਲੋਕਾਂ ਕੋਲ ਕੋਈ ਮਤਲਬ ਕਿ ਹੈ ਹੀ ਨਹੀਂ ਸੀਗਾ, ਕੋਈ ਮੂਹਰੇ ਲੋਕਾਂ ਨੂੰ ਦਿਖਿਆ ਹੀ ਨਹੀਂ ਗਾ, ਉਹ ਲੋਕਾਂ ਦੀ ਬਸ ਵੀ ਉਧਰ ਨੂੰ ਮੁੜ ਗਏ।
ਹੂੰ।
ਆਹ ਦੋ ਜਿਹੜੇ ਵੱਡੇ ਲੋਕਾਂ ਨੇ ਫਤਵੇ ਦਿੱਤੇ ਨੇ, ਖਡੂਰ ਸਾਹਿਬ ਵਾਲਾ ਤੇ ਫਰੀਦਕੋਟ ਵਾਲਾ, ਇਹ ਵਧੀਆ ਗੱਲ ਕੀਤੀ, ਚਲੋ ਇਹਨਾਂ ਲੋਕਾਂ ਦਾ ਸਮਝਿਆ।
ਹੂੰ।
ਸਰਬਜੀਤ ਦੀ ਲਹਿਰ ਪਿਛਲੇ ਪੰਜਾਂ ਸੱਤਾਂ ਨਾਲ ਜਾ ਕੇ ਬਣੀ ਆ।
ਵੀਹ ਤਰੀਕ ਤੋਂ ਬਾਅਦ ਸਮੀਕਰਨ ਚੇਂਜ ਹੋਇਆ।
ਬਿਲਕੁਲ ਇੱਕਦਮ ਹੀ, ਮਤਲਬ ਕਿ ਪਿਛਲੇ ਪੰਜ ਸੱਤ ਦਿਨ ਤਾਂ ਪੂਰੀ ਐ ਹਨੇਰੀ ਚੱਲ ਪਈ, ਪਹਿਲਾਂ ਫਿਰ ਨਾਂ ਹੀ ਨਹੀਂ ਸੀ ਆਉਂਦਾ ਕਿਤੇ।
ਹੂੰ।
ਤੇ ਇਹ ਲੋਕਾਂ ਦਾ ਮੈਂ ਧੰਨਵਾਦ ਕਰਦਾ, ਧੰਨਵਾਦ ਖਡੂਰ ਸਾਹਿਬ ਦੇ ਲੋਕਾਂ ਦਾ ਜਿਨ੍ਹਾਂ ਨੇ ਚਲੋ ਬੀਬੀ ਖਾਲੜਾ ਦਾ ਮਿਹਣਾ ਵੀ ਜਿਹੜਾ ਸੀਗਾ ਉਹ ਵੀ ਲਾਤਾ, ਹਨਾ, ਉਹ ਲਾਂਭਾ ਵੀ ਲਾਤਾ ਲੋਕਾਂ ਨੇ।
ਹੂੰ। ਇਹ ਇਹ ਸਾਰੇ ਤੇ ਚੀਜ਼ ਤੋਂ ਮੈਨੂੰ ਲੱਗਿਆ ਕਿ ਤੁਹਾਨੂੰ ਗੁੱਸਾ ਕਿਤੇ ਨਾ ਕਿਤੇ ਹੈ ਆ ਵੀ ਚਲੋ ਠੀਕ ਹੈ ਲੋਕਾਂ ਨੇ ਸਾਥ ਨਹੀਂ ਦਿੱਤਾ, ਇਹਦੇ ਨਾਲ ਸਿਆਸਤ ਤੋਂ ਲਾਂਭੇ ਤਾਂ ਨਹੀਂ ਹੋਣ ਵਾਲਾ Lakha Sidhana ਆਉਣ ਵਾਲੇ ਸਮੇਂ ਦੇ ਵਿੱਚ, ਕਿ ਆਪਦੇ ਜਿਹੜਾ ਆਪਦਾ ਜਿਹੜਾ ਚੱਲਦਾ ਜਿਵੇਂ ਵੀ ਘਰ ਪਰਿਵਾਰ ਚੱਲਦਾ ਉਸੇ 'ਚ ਹੀ ਰਹੂਗਾ ਜਾਂ ਫਿਰ ਦੁਬਾਰਾ ਫਿਰ ਵਿਚਰੋਗੇ?
ਬਾਈ ਮੈਂ ਤਾਂ ਦੱਸੀ ਜਾਂਦਾ ਹਨਾ, ਜਦੋਂ ਉਹ ਕਹਿੰਦੇ ਹੁੰਦੇ ਵੀ ਸੀਨੇ ਜਿਨ੍ਹਾਂ ਦੇ ਖਿੱਚ ਹਨਾ, ਅਸਲ ਵਿੱਚ ਤਾਂ ਯਾਰ ਅਸਲ ਅਸਲ ਤੁਹਾਡੇ ਅੰਦਰੋਂ ਖਿੱਚ ਆ ਯਾਰ, ਉਹ ਤੜਫ ਆ ਹਨਾ, ਅਸੀਂ ਤਾਂ ਉਹ ਰਾਹ ਤੇ ਤੁਰੇ ਹੋਏ ਬੰਦੇ ਆ।
ਹੂੰ।
ਐਂ ਤਾਂ ਬਾਈ ਮੇਰੀ ਗੱਲ ਸੁਣੋ ਯਾਰ, ਜੇ ਮੈਂ ਐਮਪੀ ਬਣਨਾ ਹੁੰਦਾ ਨਾ, ਹਾਂ ਵੀ ਉਹਨਾਂ ਵੱਲੋਂ ਮੈਂ ਦੋਨੇ ਪਾਰਟੀਆਂ ਵੱਲੋਂ ਸੀਗਾ ਵੀ ਸਾਡੇ ਵੱਲੋਂ ਲੜ ਪਿਆ ਯਾਰ, ਅਸੀਂ ਟਿਕਟ ਦੇ ਦਿੰਦੇ ਆ, ਜੇ ਅਸੀਂ ਐਮਪੀ ਬਣਨਾ ਹੁੰਦਾ ਬਣ ਜਾਂਦਾ ਯਾਰ, ਹਨਾ।
ਹੂੰ।
ਫਿਰ ਤਾਂ ਉਹੀ ਗੱਲ ਆ ਗਈ ਨਾ ਵੀ ਸਾਰੇ ਗੱਲ ਤਾਂ ਕਿਤੇ ਨਾ ਕਿਤੇ ਅੰਦਰੋਂ ਯਾਰ ਦਰਦ ਤਾਂ ਹੈਗਾ ਹੀ ਆ ਨਾ ਜਿਹੜਾ ਲਈ ਫਿਰਦਾ। ਪਰ ਇਹ ਲੋਕਾਂ ਦੇ ਬਸ ਇੰਨੇ ਕੁ, ਚਲੋ ਕੋਈ ਗੱਲ ਨਹੀਂ।
ਕਈ ਕਹਿੰਦੇ ਕਿ Lakha Sidhana ਇਲੈਕਸ਼ਨ ਲੜਦਾ ਪੈਸੇ ਲਈ ਹੈ। ਸੱਚ ਦੱਸੋ ਵੀ ਇਸ ਵਾਰ ਪੈਸਾ ਕੁਛ ਆਇਆ ਤੁਹਾਡੇ ਕੋਲੇ ਜਾਂ ਤੁਸੀਂ ਆ ਤਾਮਜਾਮ ਆਪਦਾ ਸੀ ਖਰੀਦਿਆ, ਪੈਸੇ ਮੋੜ ਤੇ ਇਹਨਾਂ ਦੇ ਕਿਹਾ ਗੱਡੀਆਂ ਗੁੱਡੀਆਂ ਲਈ ਫਿਰਦੇ ਸੀ, ਤੇਲ ਕਿੰਨੇ ਦਾ ਲੱਗਿਆ?
ਤੇਲ ਲੱਗ ਗਿਆ ਬਾਈ ਘੱਟੋ ਘੱਟ ਕੋਈ ਬਾਰਾਂ ਤੇਰਾਂ ਲੱਖ ਰੁਪਇਆ ਤੇਲ ਲੱਗ ਗਿਆ। ਬਾਕੀ ਹੋਰ ਖਰਚੇ ਖੁਰਚੇ ਰੱਖ ਲਓ, ਗੱਡੀਆਂ ਕਿਰਾਏ ਤੇ ਕਰਾਈਆਂ, ਝੰਡੇ ਝੁੰਡੇ, ਪੋਸਟਰ, ਖਰਚਾ ਤਾਂ ਹਾਂ, ਤੀਹ ਪੈਂਤੀ ਲੱਖ ਰੁਪਇਆ ਖਰਚਾ ਦਾ ਹੀ ਹੈ।
ਪੱਚੀ ਤੀਹ ਲੱਖ ਦੇ ਵਿੱਚ ਵੜ ਗਈ। ਹੂੰ ਫੰਡ ਫੁੰਡ ਨਹੀਂ ਹੋਏ, ਹੁੰਦੇ ਨਹੀਂ ਗੇ। ਕਈ ਕਹਿ ਦਿੰਦੇ ਨਾ Lakha Sidhana ਲੜਦਾ ਹੀ ਪੈਸੇ ਲਈ ਹੈ।
ਉਹਨੇ ਫੰਡ ਫੰਡ ਕੋਈ ਦੱਸਤਾ ਦੋ ਵੀ ਲੱਖੇ ਨੂੰ ਕਿਹੜਾ ਚੈੱਕ ਫੜਾ ਕੇ ਗਿਆ ਜਾਂ ਕਿਹੜਾ ਲੱਖੇ ਦੇ ਘਰੇ ਡਾਲਰ ਸੁੱਟ ਕੇ ਗਿਆ, ਦੱਸਤਾ ਦੋ ਕਿਹੜਾ।
ਹੂੰ
ਲੱਖੇ ਨੇ ਕੋਈ ਅਪੀਲ ਵੀ ਨਹੀਂ ਕੀਤੀ ਕਿਸੇ ਨੂੰ ਵੀ ਯਾਰ ਮੈਨੂੰ ਪੈਸੇ ਭੇਜ ਦੇ, ਮੈਂ ਤਾਂ ਐਵੇਂ ਨਹੀਂ ਕਿਹਾ ਯਾਰ, ਨਾ ਹੀ ਮੇਰਾ ਜ਼ਮੀਰ ਜਾਂ ਮੰਨਦਾ ਹੁੰਦਾ ਯਾਰ।
ਹੂੰ
ਹਾਂ ਕੋਈ ਯਾਰ ਮਿੱਤਰ ਹੈਗੇ ਨੇ ਬਾਈ ਪੰਜ ਸੱਤ, ਉਹਨਾਂ ਨੂੰ ਕਹਿ ਦਈਦਾ, ਉਹ ਇੱਥੋਂ ਯਾਰ ਮਿੱਤਰਾਂ ਰਲ ਕੇ ਇਕੱਠੇ ਕੁੱਠੇ ਕਰਕੇ ਬਾਈ ਆਪਸ ਵਿੱਚ ਲੜ ਲੁੜ ਦਿੰਦੇ ਆ।
ਹੂੰ
ਉਹੋ ਜਿਹਾ ਕੁਛ ਬਸ ਕੋਈ ਉਹੋ ਜਿਹੇ ਬੰਦੇ ਕੋਈ ਸੱਜਣ ਹੈਗੇ ਆ, ਕੋਈ ਇਹਦਾ ਪੰਜਾਬ ਦਰਦੀ ਵੀ ਹੈਗੇ ਨੇ। ਹੁਣ ਜਿਵੇਂ ਕਿਸੇ ਨੇ ਦਸ ਹਜ਼ਾਰ ਰੁਪਇਆ ਦੇਤਾ, ਕਿਸੇ ਨੇ ਵੀਹ ਹਜ਼ਾਰ ਰੁਪਇਆ ਦੇਤਾ, ਪਿੰਡਾਂ 'ਚ ਵੀ ਐਂ ਲੋਕਾਂ ਨੇ ਕੋਈ ਦਸ ਹਜ਼ਾਰ, ਕਿਸੇ ਨੇ ਪੰਜ, ਕਿਸੇ ਨੇ ਵੀਹ ਐਂ ਦੇਤਾ, ਚੱਲ ਗਿਆ ਕੰਮ ਬਈ।
ਪਿੰਡਾਂ ਦੇ ਵਿੱਚ ਹੁੰਦਾ। ਹਾਂ।
ਹੁਣ ਆਪਾਂ ਕਿਹੜਾ ਹੁਣ ਵੋਟਾਂ ਖਰੀਦਣ ਵਾਲੇ ਸੀਗੇ, ਆਪਣੇ ਕੋਲ ਤਾਂ ਆਹੀ ਖਰਚੇ ਸੀ, ਤੇਲ ਤੂਲ ਦੇ, ਝੰਡਿਆਂ ਝੁੰਡਿਆਂ ਦੇ ਆਹੀ ਸੀ।
ਹੂੰ ਹੂੰ ਤੇ ਵੱਡੀਆਂ ਪਾਰਟੀਆਂ ਵਾਂਗੂ ਕੋਈ ਮੀਡੀਆ ਮੂਡੀਆ ਤੇ ਪੈਸਾ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅਖਬਾਰਾਂ ਖਬਰਾਂ ਚ ਐਡ ਲਵਾ ਦਈਏ?
ਉਹ ਨਾ ਬਈ, ਉਹ ਤਾਂ ਨਾ ਆਪਣਾ ਤੁਹਾਨੂੰ ਪਤਾ, ਉਹ ਤੁਹਾਨੂੰ ਪਤਾ ਬਕਾਊ ਹੈਗੇ ਸਾਰੇ। ਆਪਣਾ ਤਾਂ ਕੋਈ ਜਿਹੜੇ ਸੀਗੇ, ਜਿਹੜੇ ਕੋਈ ਨਿਰਪੱਖ ਸੀਗੇ, ਉਹਨਾਂ ਨੇ ਤਾਂ ਮਾੜੀ ਮੋਟੀ ਆਪਣੀ ਖਬਰ ਚਲਾਤੀ।
ਹੂੰ
ਬਾਕੀ ਕੋਈ ਸਰਕਾਰ ਕੋਲੇ ਵਿਕੇ ਵੀ ਸੀਗੇ, ਉਹ ਸਰਕਾਰ ਕੋਲੋਂ ਉਧਰ ਚੱਲੀ ਗਏ।
ਹੂੰ
ਕੁਛ ਬਾਦਲਾਂ ਨੇ ਖਰੀਦ ਲਏ ਸੀਗੇ ਜਿਹੜੇ ਆਪਣੇ ਆਪ ਨੂੰ ਬੜੇ ਖੱਬੀ ਖਾਨ ਕਹਾਉਂਦੇ ਵੀ ਅਸੀਂ ਬਾਹਲੇ ਘੈਂਟ ਆ, ਉਹ ਬਾਦਲਾਂ ਦੇ ਪਾਲਸ਼ਾਂ ਮਾਰੀ ਗਏ ਜਾ ਕੇ, ਉਧਰ ਜੀ ਘਸਾਈ ਗਏ ਉਹਨਾਂ ਨੇ ਜਾ ਕੇ ਥੱਲੇ ਪੈਰਾਂ ਤੇ, ਉਹ ਉਹਨਾਂ ਦੀ ਵਾਹ ਵਾਹ ਕਰੀ ਗਏ, ਬਾਦਲਾਂ ਨੇ ਐ ਕੀਤਾ, ਬਾਦਲਾਂ ਨੇ ਉਹ ਕਰਾਤਾ, ਬਾਦਲਾਂ ਐ ਕਰਦੇ, ਬਾਦਲਾਂ ਐ ਕਰਦੇ।
ਹੂੰ ਹੂੰ ਹੂੰ
ਉਹ ਲੋਕਾਂ ਨੂੰ ਸਮਝ ਆਈ ਜਾਂਦੇ ਹੁੰਦੇ ਕਿਹੜੇ ਨੇ।
ਹੂੰ
ਅਸਲ ਮੀਡੀਆ ਦਾ ਰੋਲ ਜਿਹੜਾ ਹੋਣਾ ਚਾਹੀਦਾ ਸੀ ਬਹੁਤ ਬਹੁਤ ਨਿੱਘਰ ਗਿਆ। ਮੈਂ ਕਹੂੰਗਾ ਪੰਜਾਬ ਦਾ ਮੀਡੀਆ ਹੀ ਬਹੁਤ ਵੱਡੇ ਪੱਧਰ ਤੇ ਦਲਾਲ ਮੀਡੀਆ ਬਣ ਗਿਆ।
ਹੂੰ
ਇਹਨਾਂ ਨੇ ਵੀ ਬਹੁਤ ਜ਼ਿਆਦਾ, ਚਲੋ ਹੈਗੇ ਕੁਛ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੇ, ਕੁਛ ਚੰਗੇ ਬੰਦੇ ਵੀ ਹੈਗੇ ਆ ਜਿਨ੍ਹਾਂ ਨੇ ਕੁਛ ਚੰਗੀ ਚਲੋ ਪਿਰਤ ਪਾਈ ਵੀ ਆ, ਕੋਈ ਵਿਕੇ ਵੀ ਨਹੀਂ, ਕੋਈ ਖਬਰਾਂ ਉਹਨਾਂ ਨੂੰ ਦੱਬਤਾ, ਰੀਚਾਂ ਰੂਚਾਂ ਮਾਰਤੀਆਂ, ਉਹਨਾਂ ਦੀ ਖਬਰ ਹੀ ਨਹੀਂ ਚੱਲੀ, ਦੂਜਿਆਂ ਨੂੰ ਚਲਾਈ ਚਲੂਈ ਗਏ ਆ।
ਹੂੰ
ਬਹੁਤ ਮੇਰੇ ਖਿਲਾਫ ਹੈਗੇ ਆ ਦੋ ਤਿੰਨ ਪੱਤਰਕਾਰ ਜੇ ਕਹਾਉਂਦੇ ਆਪਣੇ ਆਪ ਨੂੰ ਬੜੇ ਘੈਂਟ ਆ ਸੀ। ਉਹ ਅਸਲ ਉਹਨਾਂ ਦੀ ਮਾਨਸਿਕਤਾ ਹੋਰ ਤਰ੍ਹਾਂ ਦੀ ਹੈ। ਉਹਨਾਂ ਨੇ ਮੇਰੇ ਭਾਲ ਖਿਲਾਫ ਭਾਲ ਭਾਲ ਖਬਰਾਂ ਚਲਾਈਆਂ, ਪਿੰਡਾਂ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ, ਉੱਥੇ ਬਿਠਾ ਕੇ ਆਪਦੇ ਚਾਰ ਪੰਜ ਸੱਤ ਦਸ ਬੰਦੇ ਵੀ ਲੱਖੇ ਦੇ ਖਿਲਾਫ ਬੁਲਵਾਇਆ ਜਾਵੇ, ਉਹ ਉਹ ਖਬਰਾਂ ਉਹ ਰੀਲਾਂ ਚਲਾਈਆਂ।
ਮੈਂ ਕੋਈ ਗੱਲ ਨਹੀਂ, ਸਮਾਂ ਸਾਰਿਆਂ ਤੇ ਆਉਂਦਾ, ਕੋਈ ਗੱਲ ਨਹੀਂ, ਤੁਸੀਂ ਲਾਓ ਜ਼ੋਰ ਜਿਹੜਾ ਲਾਉਣਾ, ਅਸੀਂ ਹੱਕ ਤੇ ਸੱਚ ਲਈ ਲੜ ਰਹੇ ਹਾਂ।
ਹੂੰ ਹੂੰ ਹੂੰ
ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਹੋ ਸਮੇਂ ਨਾਲ ਕੋਈ ਪ੍ਰਮਾਤਮਾ ਸਾਡੀ ਵੀ ਕਿਤੇ ਨਾ ਕਿਤੇ ਸੁਣੀ ਜਾਣੀ। ਅਸੀਂ ਕਿਹੜਾ ਭੁੰਨ ਕੇ ਬੀਜੇ ਆ ਵੀ ਹਰੇ ਨਹੀਂ ਹੋਣੇ। ਅਸੀਂ ਸੱਚ ਲਈ ਲੜ ਰਹੇ ਹਾਂ, ਸਮਾਂ ਲੱਗਦਾ ਬਈ ਸੱਚ ਨੂੰ, ਝੂਠ ਦਾ ਤੈਨੂੰ ਪਤਾ ਬੋਲਬਾਲਾ ਜ਼ਿਆਦੇ ਹੁੰਦਾ।
ਹੂੰ ਹੂੰ
ਆਊਗਾ ਸੱਚ ਸਾਹਮਣੇ, ਲੜਾਂਗੇ, ਕੋਈ ਗੱਲ ਨਹੀਂ। ਕਹੀ ਚੁੱਕੇ ਆ ਬਾਈ ਵੀ ਆਖਰੀ ਦਮ ਤੱਕ ਲੜਾਂਗੇ ਯਾਰ। ਅਸੀਂ ਕੋਈ ਨਾ ਤਾਂ ਹੌਸਲਾ
ਮਤਲਬ ਕਿ ਥੱਕ ਕੇ ਹਾਰ ਕੇ ਬੈਠਣ ਵਾਲਾ ਚ ਨਹੀਂ। ਕੱਲ ਰਿਜ਼ਲਟ ਆਇਆ, ਅੱਜ ਫਿਰ ਦਸਤਾਰ ਬੰਨ੍ਹ ਕੇ ਮਤਲਬ ਤਿਆਰ ਹੋ ਨਿਕਲਣ ਲਈ।
ਨਹੀਂ, ਹੌਸਲਾ ਹਾਰਨ ਵਾਲੇ ਨਹੀਂ ਹੈਗੇ ਅਸੀਂ, ਨਾ ਅਸੀਂ ਡਿੱਗਣ ਵਾਲੇ ਢਹਿਣ ਵਾਲੇ ਆ, ਨਾ ਹੌਸਲੇ ਹਾਰਨ ਵਾਲੇ ਆ। ਅਸੀਂ ਤਾਂ ਯਾਰ ਗੋਲੀਆਂ ਖਾ ਕੇ ਹਸਪਤਾਲਾਂ 'ਚ ਮਰੇ ਪਏ ਉੱਠ ਖੜੇ ਵੀ ਇਹ ਤਾਂ ਉੱਠਦੇ ਨਹੀਂ, ਲੋਕ ਤਾਂ ਕਹਿੰਦੇ ਸੀ ਇਹ ਤਾਂ ਜੇਲ੍ਹਾਂ 'ਚ ਵੀ ਆ ਕੇ ਲੜੇ ਆ। ਅਸੀਂ ਤਾਂ ਆਪਣੇ ਆਪ ਨੂੰ ਇੱਥੋਂ ਤੱਕ ਲੈ ਕੇ ਆਏ ਆ, ਅਸੀਂ ਤਾਂ ਮੋਰਚਿਆਂ 'ਚ ਵੀ ਲੜੇ ਆ। ਅਸੀਂ ਹੌਸਲੇ ਹੌਸਲਾ ਢਾਉਣ ਵਾਲਾ ਸਾਡਾ ਕੰਮ ਨਹੀਂ ਹੈਗਾ। ਕੋਈ ਦੁੱਖ ਹੁੰਦਾ, ਦੁੱਖ ਇਸ ਗੱਲ ਦਾ ਵੀ ਯਾਰ ਜਦੋਂ ਮੈਂ ਦੇਖਦਾ ਨਾ ਵੀ ਯਾਰ ਪੰਜਾਬ ਐ ਜੇ ਆਪਾਂ ਕਹਿੰਦੇ ਰੇਤੇ ਨੂੰ ਕਿਰ ਰਿਹਾ ਮੁੱਠੀ 'ਚ ਮੁੱਠੀ 'ਚੋਂ ਯਾਰ, ਐ ਕਿਰਦਾ ਜਾਂਦਾ ਪੰਜਾਬ ਯਾਰ।
ਹੂੰ ਹੂੰ
ਉਦੋਂ ਮੈਂ ਜਦੋਂ ਮੱਥਾ ਮਾਰਦਾ ਨਾ ਯਾਰ, ਮੈਂ ਹਰ ਪਿੰਡ ਦੇ ਵਿੱਚ ਮੈਂ ਬੋਲੀ ਦੀ ਗੱਲ ਕੀਤੀ ਵੀ ਯਾਰ ਬੋਲੀ ਬਚਾ ਲਓ। ਜਵਾਕਾਂ ਨੂੰ ਮੈਂ ਉਹਨਾਂ ਲੋਕਾਂ ਦੇ ਸਾਹਮਣੇ ਖੜੇ ਕਰਦਾ ਜਿਹਨੂੰ ਪਤਾ ਹੀ ਨਹੀਂ ਕਿ ਦੂਏ ਉਰੇ ਵਾਲਿਆਂ ਦਾ ਹਨਾ। ਲੋਕ ਵੀ ਕਹਿੰਦੇ ਵੀ ਹਾਂ ਯਾਰ ਗੱਲਾਂ ਤੇਰੀਆਂ ਸਹੀ ਨੇ ਯਾਰ, ਚੰਗੀਆਂ ਨੇ, ਪਰ ਯਾਰ ਤੁਸੀਂ ਬੰਦਾ ਤਾਂ ਦੇਖ ਲੈਂਦੇ ਯਾਰ ਵੀ ਆਹ ਬੰਦਾ ਸਾਨੂੰ ਕੀ ਦੱਸਣਾ ਚਾਹੁੰਦਾ, ਸਾਡੇ ਲਈ ਕੀ ਕਰਨਾ ਚਾਹੁੰਦਾ। ਯਾਰ ਆਹ ਬੰਦੇ ਜਿਨ੍ਹਾਂ ਨੂੰ ਤੁਸੀਂ ਚਾਰ ਤਿੰਨ ਤਿੰਨ ਵਾਰੀ ਪਹਿਲਾਂ ਐਮਪੀ ਬਣਾਤੀ, ਐਤਕੀ ਚੌਥੀ ਵਾਰੀ ਫੇਰ ਬਣਾਤੀ, ਦੇਖ ਤਾਂ ਲਓ ਯਾਰ ਤੁਸੀਂ ਇਹਨਾਂ ਨੇ ਕੀ ਕਾਂਡ ਕੀਤਾ ਯਾਰ, ਇੰਨਾ ਦਾ ਦੇਖ ਲਓ ਘੱਟੋ ਘੱਟ ਯਾਰ।
ਹੂੰ
ਅੱਛਾ ਹੁਣ ਇੱਥੇ ਮੌੜਾਂ ਦੇ ਵਿੱਚ ਭਗਵੰਤ ਮਾਨ ਦਾ ਵਿਰੋਧ ਹੋਇਆ, ਪਰ ਮੌੜਾਂ ਦੇ ਵਿੱਚ ਵੋਟ ਫਿਰ ਭਗਵੰਤ ਮਾਨ ਦੇ ਝਾੜੂ ਵਾਲਾ ਵੱਧ ਗਿਆ। ਤੁਸੀਂ ਕੀ ਬੁੱਝੋਗੇ ਇਹਨਾਂ ਲੋਕਾਂ ਦਾ? ਹੋਰ ਕਿੰਨੇ ਥਾਈਂ ਇਹ ਮਸ਼ਕਰਾ ਜੀ, ਇਹ ਚੁਟਕਲੇ ਸੁਣਾਉਂਦਾ ਜੀ, ਇਹ ਕਹਾਣੀਆਂ ਸੁਣਾਉਂਦਾ ਜੀ, ਇਹ ਤਿੱਤਲੀਆਂ ਗਾਉਂਦਾ ਜੀ, ਵੋਟ ਉਹਨੂੰ ਫੇਰ ਪਾਈ ਜਾਂਦੇ ਹੋ।
ਹੂੰ
ਜਣ ਕਿੱਥੇ ਖੜੀ ਹੈ ਤੁਹਾਡੀ ਮਾਨਸਿਕਤਾ ਯਾਰ? ਇਹ ਐਮਪੀ ਦੀ ਚੋਣ ਸੀ, ਪੰਜ ਸਾਲ ਲਈ ਬੰਦਾ ਬਣ ਗਿਆ। ਉਹ ਉਸ ਐਮਪੀ ਬਾਰੇ ਸੋਚ ਤਾਂ ਲੈਂਦੇ ਵੀ ਉਹ ਐਮਪੀ ਨੇ ਤੁਹਾਡੇ ਲਈ ਗੱਲ ਕਹਾਂ ਕਹਾਂ ਕੀ ਕਰਨੀ ਹੈ ਜਾ ਕੇ ਯਾਰ। ਨਹੀਂ ਸੋਚਿਆ ਬਾਈ। ਚਲੋ ਕੋਈ ਗੱਲ ਨਹੀਂ। ਹੁਣ ਦੇਖੋ ਇੱਕ ਮੈਂ ਜਿਹੜੀ ਆਪਾਂ ਪਹਿਲਾਂ ਗੱਲ ਕਰੀ ਖਹਿਰੇ ਵਾਲੀ ਗੱਲ ਆਪਾਂ ਕਰ ਰਹੇ ਸੀ,
ਹੂੰ
ਚਲੋ ਮਾਨ ਸਾਹਿਬ ਨੂੰ ਤਾਂ ਲੋਕਾਂ ਨੇ ਹਰਾਤਾ। ਇੱਕ ਤਾਂ ਉਹ ਬੰਦਾ ਖਹਿਰਾ ਜਿਹੜਾ ਕਹਿੰਦਾ ਕਿ ਇੱਥੇ ਪ੍ਰਵਾਸੀਆਂ ਦੇ ਜ਼ਮੀਨ ਨਹੀਂ ਮਿਲਣੀ ਚਾਹੀਦੀ, ਪ੍ਰਵਾਸੀਆਂ ਨੂੰ ਇੱਥੇ ਨੌਕਰੀਆਂ ਨਹੀਂ ਮਿਲਣੀਆਂ ਚਾਹੀਦੀਆਂ।
ਹੂੰ
ਇੱਕ ਪਾਸੇ ਤਾਂ ਉਹ, ਇੱਕ ਪਾਸੇ ਮੀਤ ਹੇਰ ਆ। ਮੀਤ ਹੇਰ ਕੀ ਕਹਿੰਦਾ ਸੀਗਾ ਵਿਧਾਨ ਸਭਾ 'ਚ ਕਿ ਅਸੀਂ ਤੁਸੀਂ ਦੱਸੋ ਕਿਹੜੇ ਕਾਨੂੰਨ ਮੁਤਾਬਕ, ਕਿਹੜੇ ਸੰਵਿਧਾਨ ਮੁਤਾਬਕ ਅਸੀਂ ਨੌਕਰੀਆਂ ਨਾ ਦੇ ਕੇ, ਇਹ ਤਾਂ ਹੋ ਹੀ ਨਹੀਂ ਸਕਦਾ, ਅਸੀਂ ਸਭ ਨੂੰ ਨੌਕਰੀਆਂ ਦੇਵਾਂਗੇ। ਕਿਹੜਾ ਬੰਦਾ ਜਿਤਾ ਰਿਹਾ ਸੀ? ਇੱਕ ਪਾਸੇ ਰਾਜਾ ਵੜਿੰਗ ਜਿਹੜਾ ਉੱਥੇ ਸ਼ਰੇਆਮ ਬੈਠ ਕੇ ਇਹ ਗੱਲ ਕਰਦਾ ਕਿ ਜਿਹੜੇ ਪ੍ਰਵਾਸੀ ਇੱਥੇ ਬਾਹਰੋਂ ਆਏ ਹੋਏ ਆ, ਉਹਨੇ ਅਲਾਟਮੈਂਟ ਹੋਈ ਵੀ ਆ ਤੇ ਉਹਨਾਂ ਨੂੰ ਅਸੀਂ ਹੁਣ ਪੱਕੀਆਂ ਰਜਿਸਟਰੀਆਂ ਕਰਾ ਕੇ ਅਸੀਂ ਦੇਵਾਂਗੇ ਸਾਡੀ ਸਰਕਾਰ ਆਉਣ ਤੇ।
ਤੁਸੀਂ ਇਹ ਪੰਜਾਬ ਦਾ ਵੈਰੀ ਹੈਗਾ ਜਿਹੜੇ ਹੈਗੇ ਆ।
ਖਹਿਰੇ ਦੇ ਬਿਆਨ ਤੇ ਰਾਣਾ ਗੁਰਜੀਤ ਬੜਾ ਬੌਖਲਾਹਟ ਦੇ ਵਿੱਚ ਆਇਆ ਸੀ। ਉਹਨਾਂ ਕਿਹਾ ਕਿ ਮੈਂ ਵੀ ਤਾਂ ਫਿਰ ਪ੍ਰਵਾਸੀ ਹਾਂ, ਮੈਂ ਵੀ ਤਾਂ ਯੂਪੀ ਤੋਂ ਆ ਕੇ ਵਸਿਆ ਹੋਇਆ, ਐਡੇ ਗਲਤ ਬਿਆਨ ਕਿਉਂ ਦੇ ਰਹੇ ਹੋ?
ਇਹ ਮੈਂ ਉਹੀ ਗੱਲ ਕਰਦਾ ਨਾ ਕਿ ਸਾਨੂੰ ਸਾਡੇ ਹੀ ਮਾਰਦੇ ਨੇ ਨਾ, ਸਾਨੂੰ ਕੋਈ ਦੁਸ਼ਮਣ ਥੋੜੀ ਮਾਰਦਾ, ਉਹ ਤਾਂ ਜਿਵੇਂ ਮਾਰਦਾ ਮਾਰਦਾ ਹੀ ਆ।
ਹੂੰ ਹੂੰ
ਸਾਡੇ ਤਾਂ ਆਪਣਿਆਂ ਦੇ ਹਾਲਾਤ ਦੇਖੋ, ਅਸੀਂ ਤਾਂ ਆਪਣਿਆਂ ਦੇ, ਸਾਡਾ ਆਪ ਦੀਆਂ ਜੜ੍ਹਾਂ ਅਸੀਂ ਆਪ ਵੱਢਣ ਤੇ ਲੱਗੇ ਹੋਏ ਆ।
ਹੂੰ
ਤਾਂ ਇਹ ਇਹ ਤਾਂ ਗੱਲ ਨੂੰ ਕੋਈ ਨਹੀਂ, ਮੈਂ ਮੈਂ ਤਾਂ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਕੋਈ ਇਸ ਤਰ੍ਹਾਂ ਦੀ ਹਵਾ ਨਾ ਵਗੇ ਪੰਜਾਬ ਦੇ ਉੱਤੇ, ਤੱਤੀ ਹਵਾ ਪੰਜਾਬ ਤੇ ਠੰਡੇ ਬੁੱਲੇ ਹਮੇਸ਼ਾ ਆਉਣ। ਦੋ ਵੇਲੇ ਅਰਦਾਸ ਕਰਕੇ ਪੰਜਾਬ ਦੀ ਖੈਰ ਮੰਗਦੇ ਆ। ਪਰ ਇਹ ਜਿਹੜੇ ਲੋਕ ਨੇ ਸਮਝਣ ਨੂੰ ਤਿਆਰ ਨਹੀਂ ਹੈਗੇ, ਇਹਨਾਂ ਦੀ ਉਹ ਸਮਝ, ਉਹ ਦੂਰ ਅੰਦੇਸ਼ੀ ਨਹੀਂ ਹੈਗੀ ਵੀ ਯਾਰ ਕਿਹੜੇ ਬੰਦੇ। ਸ਼ਾਇਦ ਮੈਂ ਕਹਿੰਦਾ ਰਿਹਾ ਪਿੰਡਾਂ 'ਚ ਵੀ ਸ਼ਾਇਦ ਤੁਸੀਂ ਮੈਨੂੰ ਹਰਾ ਦਿਓ, ਵੋਟਾਂ ਮੈਨੂੰ ਨਾ ਪਾਓ, ਪਰ ਸ਼ਾਇਦ ਤੁਸੀਂ ਪੰਜਾਂ ਸੱਤਾਂ ਸਾਲਾਂ ਬਾਅਦ ਮੇਰੀ ਗੱਲ ਨੂੰ ਸਮਝੋਗੇ ਵੀ ਉਹ ਬੰਦਾ ਕੀ ਕਲਪ ਕੇ ਗਿਆ ਸੀ, ਕੀ ਪਿੱਟ ਕੇ ਗਿਆ ਸੀ, ਵੀ ਉਹ ਪਾਣੀ ਬਚਾ ਲਓ, ਇਹ ਬੋਲੀ ਬਚਾ ਲਓ, ਇਹ ਧਰਤੀ ਬਚਾ ਲਓ, ਇਹ ਜ਼ਮੀਨਾਂ ਨਾ ਵੇਚੋ, ਇਹ ਪ੍ਰਵਾਸ ਨਾ ਕਰੋ, ਬਾਹਰ ਨੂੰ ਨਾ ਭੱਜੋ, ਇਹ ਕੰਮ ਕੁੱਲ। ਯਾਰ ਮੈਂ ਕਹਿੰਦਾ ਜਿਹੜੇ ਜਿਹੜੇ ਮੁੱਦੇ ਮੈਨੂੰ ਲੱਗਦੇ ਆ ਕਿ ਆਹ ਮੁੱਦੇ ਅਸਲ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਬਾਈ ਮੈਂ ਚੋਣ ਲੜੀ।
ਜੀ।
ਪਰ ਲੋਕਾਂ ਨੇ ਮੁੱਦੇ ਮੁੱਦੇ ਸਭ ਨਕਾਰ ਤੇ ਕੋਈ ਮੁੱਦਾ ਨਹੀਂ ਸੁਣਿਆ। ਸੁਣ ਕੇ ਆ ਕੇ ਪਿੰਡਾਂ 'ਚ ਤਾੜੀਆਂ ਮਾਰ ਕੇ ਉੱਠ ਕੇ ਜਿੰਦਾਬਾਦ ਕਰਕੇ ਤੁਰ ਜਾਂਦੇ ਸੀ। ਵੋਟਾਂ ਫਿਰ ਪਾਉਣ ਵੇਲੇ ਨਹੀਂ ਯਾਰ ਬੀਬਾ ਨੂੰ ਪਾਵਾਂਗੇ, ਫਲਾਨੇ ਨੂੰ ਪਾਵਾਂਗੇ, ਪੰਜੇ ਨੂੰ ਪਾਵਾਂਗੇ, ਬਸ ਉੱਥੇ ਖੜ ਗਈ ਕਹਾਣੀ। ਕੋਈ ਗੱਲ ਨਹੀਂ ਬਾਈ।
ਜਿਹੜੇ ਚੁਰਾਸੀ ਹਜ਼ਾਰ ਖੜੇ ਆ, ਫਿਰ ਚੁਰਾਸੀ ਹਜ਼ਾਰ ਨਾਲ ਤਾਂ
ਹਾਂ ਖੜੇ ਆ ਚੁਰਾਸੀ ਹਜ਼ਾਰ ਦਾ, ਚਲੋ ਮੇਰੀ ਗੱਲ ਨੂੰ ਸਮਝਿਆ, ਮੈਂ ਖੜਾ ਬਾਈ, ਆਪਾਂ ਪੰਜਾਬ ਨਾਲ ਹੀ ਖੜੇ ਆ ਬਾਈ, ਆਪਾਂ ਕੋਈ ਗੱਲ ਨਹੀਂ, ਅਸੀਂ ਨਾ ਨਾਰਾ
ਉਹਨਾਂ ਨਾਲ ਖੜੇ ਹੋ। ਹੂੰ ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਸੀ, ਇਹ ਸਾਰਾ ਕੁਝ ਲੈ ਕੇ ਸਪੀਕਰ ਪੰਜਾਬ ਦੇ ਵਿੱਚ ਇੱਕ ਗੇੜਾ ਦੇਣਾ ਹੋਕਾ, ਤਿਆਰੀਆਂ।
ਜਾਣਾ ਬਾਈ, ਜਾਣਾ ਜਾਣਾ, ਆਪਣੇ ਤਾਂ ਯਾਤਰਾ ਤਿਆਰ ਆ। ਆਪਾਂ ਤਾਂ ਇਹ ਦੇਖੋ, ਆਪਾਂ ਤਾਂ ਸਫ਼ਰ ਤੇ ਹੀ ਆ ਬਾਈ, ਆਪਾਂ ਤਾਂ ਮਿਸ਼ਨ ਤੇ ਹੀ ਆ।
ਹੂੰ ਜੀ।
ਵੀ ਚਲੋ ਜਿਵੇਂ ਜਿਵੇਂ ਮੈਂ ਜਾ ਰਿਹਾ, ਮੈਂ ਗੱਲਾਂ ਕਰ ਰਿਹਾ, ਸ਼ਾਇਦ ਹੌਲੀ ਹੌਲੀ ਲੋਕਾਂ ਨੂੰ ਸਮਝ ਪੈਣਗੀਆਂ ਗੱਲਾਂ, ਹਲੇ ਨਹੀਂ ਦਿਮਾਗ ਦੇ ਵਿੱਚ ਗੱਲਾਂ ਆ ਰਹੀਆਂ ਹਨ।
ਹੂੰ ਜੀ।
ਕੋਈ ਗੱਲ ਨਹੀਂ, ਆਪਾਂ ਨਾ ਨਿਰਾਸ਼ ਆ, ਨਾ ਆਪਾਂ ਹਤਾਸ਼ ਆ, ਨਾ ਆਪਾਂ ਟੁੱਟੇ ਆ, ਨਾ ਆਪਣਾ ਹੌਸਲਾ ਡਿੱਗਿਆ। ਦੁੱਖ ਹੋਇਆ,
ਜੀ,
ਲੜਾਂਗੇ, ਆਖਰੀ ਦਮ ਤੱਕ ਲੜਾਂਗੇ, ਕੋਈ ਗੱਲ ਨਹੀਂ। ਮੈਂ ਕਹਿੰਦਾ ਇਹ ਇਹ ਲੀਹ ਤੇ ਲੈ ਕੇ ਆਵਾਂਗੇ ਪੰਜਾਬ।
ਜੀ।
ਬਾਕੀ ਬਹੁਤ ਵਧੀਆ ਮਾਹੌਲ ਆ, ਪੰਥਕ ਮਾਹੌਲ ਦੁਬਾਰਾ ਬਣਿਆ, ਲੰਮੇ ਅਰਸੇ ਬਾਅਦ ਬਣਿਆ। ਲੋਕਾਂ ਨੇ ਦੁਬਾਰੇ ਪੰਥ ਦੀ ਗੱਲ, ਕੌਮ ਦੀ ਗੱਲ ਤੁਰੀ ਆ ਪੰਜਾਬ ਦੇ ਅੰਦਰ। ਇਸੇ ਕਰਕੇ ਲੋਕਾਂ ਨੇ ਐਡੇ ਵੱਡੇ ਫਤਵੇ, ਮਤਲਬ ਕਿ ਚਾਰ ਚਾਰ ਲੱਖ ਵੋਟ ਦੇਣੀ, ਉੱਥੋਂ ਇੱਥੋਂ ਵੱਡੀ ਗਿਣਤੀ ਲੱਖਾਂ 'ਚ ਵੋਟ ਦੇਣੀ, ਫਿਰ ਜਿਹੜੀਆਂ ਹੋਰ ਥਾਵਾਂ ਤੇ ਵੀ ਕਈ ਗਿਣਤੀ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ ਵੋਟਾਂ ਪਈਆਂ ਨੇ, ਤੇ ਇਹ ਮਾਹੌਲ ਉਧਰ ਨੂੰ ਜਾਊਗਾ। ਸੋ ਮੈਂ ਇੱਕ ਹੋਰ ਤੁਹਾਡੇ ਲਈ ਅਪੀਲ ਕਰ ਦੇਣਾ ਚਾਹੁੰਦਾ ਵੀ ਜਿਹੜੇ ਹੁਣ ਆਪਣੇ ਆਪ ਨੂੰ ਕੋਈ ਪੰਜਾਬ ਪੱਖੀ, ਕੋਈ ਦਰਦੀ ਲੀਡਰ ਕਹਾਉਂਦੇ ਆ, ਕੋਈ ਪੰਥ ਵਾਲੇ ਕਹਾਉਂਦੇ ਆ, ਉਹਨਾਂ ਨੂੰ ਬੇਨਤੀ ਆ ਇਕੱਠੇ ਹੋ ਜਾਓ, ਛੱਡ ਦਿਓ ਇਹ ਇਸ ਤਰ੍ਹਾਂ ਦੀਆਂ ਆਪਸ ਵਿੱਚ ਜਿਹੜੀਆਂ ਆਪਣੇ ਗਰਾਰੀਆਂ ਨੇ, ਜਾਂ ਕੋਈ ਚੌਧਰ ਦੀ ਭੁੱਖ ਆ, ਜਾਂ ਕੋਈ ਅੰਦਰ ਈਗੋ, ਹੰਕਾਰ ਆ ਵੀ ਨਹੀਂ ਮੈਂ ਇਹਦੇ ਥੱਲੇ ਨਹੀਂ ਲੱਗਣਾ, ਥੱਲੇ ਕੋਈ ਨਹੀਂ ਲਾਉਂਦਾ ਹੁੰਦਾ, ਬਰਾਬਰ ਖੜ ਕੇ ਇੱਕ ਦੂਜੇ ਦਾ ਸਾਥ ਦੇ ਕੇ ਇਕੱਠੇ ਹੋ ਕੇ ਜੇ ਗੱਲ ਕਰਨੀ ਹੈ। ਕੱਲੇ ਕੱਲੇ ਤੁਸੀਂ ਆਪਦਾ ਢੰਡੋਰਾ ਪਿੱਟੀ ਜਾਓਗੇ ਤਾਂ ਬਾਤ ਗੱਲ ਨਹੀਂ ਬਣਨੀ।
ਜੀ, ਧੰਨਵਾਦ, ਸ਼ੁਕਰੀਆ ਜੀ।